ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਪੱਟੀ ਤਹਿਸੀਲ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਹੋਣਾ ਦੇ ਘਰ ਆਏ ਆ। ਇਸ ਫਾਰਮ ਤੋਂ ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਵਪਾਰ ਦਾ ਕਿੱਤਾ ਵੀਰ ਝੰਡਾ ਸਿੰਘ ਹੋਣਾ ਦਾ। ਅੱਜ ਇਸ ਵੀਡੀਓ ਦੇ ਵਿੱਚ ਛੇ ਨਾਗ ਆਪਾਂ ਤੁਹਾਨੂੰ ਦਿਖਾਉਣ ਵਾਲੇ ਆ। ਦੋ ਮੱਝਾਂ ਤੇ ਚਾਰ ਵਹਿੜਾਂ ਹੋਣਗੀਆਂ ਇੱਧਰ, ਠੀਕ ਆ ਜੀ। ਦੋ ਗੱਭਣ ਟੁਕੀਆਂ ਵਹਿੜਾਂ ਨੇ ਤੇ ਦੋ ਤੋਕੜ ਗੱਭਣ ਵਹਿੜਾਂ ਐਂਡ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿਆਂਗੇ। ਇੱਕ ਸੱਜਰ ਬਿਲਕੁਲ ਤਾਜ਼ੀ ਸੂਈ ਮੱਝ ਆ, ਇੱਕ ਨੀਲੀ ਰਾਵੀ ਦੀ ਮੱਝ ਆ, ਠੀਕ ਆ ਜੀ। ਸੋ ਕੋਈ ਭਰਾ ਸ਼ੌਂਕ ਰੱਖਦਾ, ਨੀਲੀ ਰਾਵੀ ਦੀ ਮੱਝ ਦਿਖਾ ਦਿਆਂਗੇ। ਸੋ ਇਹ ਟੋਟਲ ਛੇ ਨਗ ਨੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਬਾਈ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਕੋਈ ਦੁਪਹਿਰ ਦੇ ਡੇਢ ਦੋ ਕੁ ਵਜੇ ਦਾ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਪੂਰੀ ਤਸੱਲੀ ਨਾਲ ਦੇਖ ਲਿਆ ਜੇ। ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਆ, ਠੀਕ ਆ ਜੀ। ਬਿਲਕੁਲ ਸੂਤਰ ਜੇ ਮੁੱਲ ਆ, ਨਿੱਕੇ ਨਿੱਕੇ ਭਾਅ ਤੇ ਬਿਲਕੁਲ ਛੋਟੇ ਆ। ਆਓ ਕਰਦੇ ਆ ਪੂਰੀ ਗੱਲ ਗੱਲਬਾਤ, ਲੈ ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਝੰਡਾ ਸਿੰਘ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰੇ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਚਲੋ ਸ਼ੁਕਰ ਮਾਲਕ ਦਾ, ਬਹੁਤ ਵਧੀਆ ਵੀਰ ਝੰਡੇ।
ਹਾਂਜੀ ਹਾਂਜੀ, ਵਧੀਆ ਵਧੀਆ ਵੀਰ ਜੀ, ਵਧੀਆ ਜੀ।
ਮਾਲ ਅੱਜ ਆਪਣੇ ਕੋਲ ਛੇ ਨਾਗ ਆ ਟੋਟਲ।
ਹਾਂਜੀ, ਛੇ ਨਾਗ ਆ ਵੀਰ ਜੀ, ਐਦਾਂ ਆਉਂਦੇ ਜਾਂਦੇ ਰਹਿੰਦੇ ਆ ਨਾਗ।
ਆ ਹਾਂ
ਤੇ ਬਾਕੀ ਚਲੋ ਮਹਾਰਾਜ ਦੀ ਮਿਹਰ ਨਾਲ ਆਪਣੀ ਵੀਡੀਓ ਜ਼ਿਆਦਾ ਲੇਟ ਹੋਈ ਤੇ ਦੋ ਤਿੰਨਾਂ ਭਰਾਵਾਂ ਨੇ ਆਖਿਆ ਵੀ ਉਹਨੇ ਤੇ ਕੰਮ ਹੀ ਛੱਡਤਾ, ਬੋਰਡ ਬਾੜ ਵੀ ਲਾਤਾ।
ਅੱਛਾ ਅੱਛਾ ਅੱਛਾ
ਹਾਂਜੀ, ਤੇ ਬੋਰਡ ਤੇ ਚਲੋ ਨੇਰੀ ਨਾ ਉੱਡ ਗਿਆ, ਚਲੋ ਵੀਰ ਭਰਾਵਾਂ ਨੂੰ ਨਿਕਤ ਦਿੱਕਤ ਆਉਂਦੀ ਸੀ ਪਿਆ ਉੱਥੇ।
ਅੱਛਾ
ਤੇ ਚਲੋ ਇੰਨਾ ਵਾ ਵੀ ਦੂਜਾ ਮਾਲ ਆਈ ਚਲਾਈ ਵੀਰ ਜੀ ਚੱਲੀ ਗਈ ਆ, ਆਈ ਗਿਆ ਚਾਈ ਗਿਆ ਕਈ ਵਾਰੀ।
ਅੱਛਾ ਅੱਛਾ
ਅੱਜ ਵੀ ਚਲੋ ਇਹ ਗੱਲ ਹੈਗੀ ਸੀ ਵੀ ਤੁਹਾਨੂੰ ਮਸਾਂ ਹੀ ਗੱਲ ਦੱਸਾਂ ਵੀ ਦੋ ਡੰਗਰਾਂ ਦਾ ਚਲੋ ਸਵੇਰੇ ਗੱਲ ਹੁੰਦੀ ਸੀ ਤੇ ਉਹ ਮੁੜ ਕੇ ਚਲੋ ਮੈਂ ਕਿਹਾ ਵੀਰ ਜੀ ਅਸੀਂ ਵੀਡੀਓ ਬਣਾਉਣੀ ਆ, ਤੁਸੀਂ ਸ਼ਾਮਾਂ ਨੂੰ ਆ ਜਾਇਓ ਚੋਲਿਓ, ਠੀਕ ਹੈ ਨੀ ਗੱਲ?
ਬਿਲਕੁਲ ਬਿਲਕੁਲ,
ਤੇ ਇਹ ਕਰਕੇ ਤੇ ਇਦਾਂ ਤੁਹਾਨੂੰ ਪਤਾ ਚਲੋ ਮਹਾਰਾਜ ਸੱਚੇ ਪਾਤਸ਼ਾਹ ਨਾ ਮਾਰੇ ਉਹਦੀ ਰੋਡ ਚਾਹੀਦੀ, ਬੜੀ ਕਿਰਪਾ ਉਹਦੀ।
ਬਹੁਤ ਵਧੀਆ।
ਹਾਂਜੀ ਹਾਂਜੀ
ਲੈ ਵੀ ਝੰਡੇ ਵੀਰ, ਇੱਕ ਬਹੁਤ ਵਧੀਆ ਚੰਗੀ ਇੱਕ ਟੂੰਬ ਆਈ, ਇੱਕ ਆ ਮੱਝ ਆਪਣੇ ਕੋਲੇ ਵਿਕਾਊ ਆ ਨੀਲੀ ਦੀ।
ਹਾਂਜੀ।
ਤੇ ਬਾਕੀ ਮਾਲ ਦੋਸਤੋ ਜਿਵੇਂ ਜਿਵੇਂ ਵੇਰਵਾ ਤੁਹਾਨੂੰ ਦਿੱਤੀ ਚੱਲਾਂਗੇ, ਉਵੇਂ ਉਵੇਂ ਮੇਰਾ ਭਰਾ ਤੁਸੀਂ ਅੰਡਰਸਟੈਂਡ ਕਰੀ ਚੱਲਿਆ ਜੇ।
ਹਾਂ
ਸੋ ਪਹਿਲੇ ਨੰਬਰ ਤੋਂ ਸ਼ੁਰੂਆਤ ਇੱਕ ਨੀਲੀ ਰਾਵੀ ਦੀ ਮੱਝ ਤੋਂ ਕਰਾਂਗੇ।
ਹਾਂਜੀ ਹਾਂਜੀ।
ਬਹੁਤ ਖੂਬਸੂਰਤ ਵਜਨ ਵੇਟ ਦੇ ਵਿੱਚ, ਸੋ ਭਾਰੇ ਜੁੱਸੇ ਦੀ ਪੂਰੀ ਭਾਰੀ ਬਣਤਰ ਦੀ ਮੈਂ ਆ।
ਹਾਂ
ਬਿਲਕੁਲ ਕੱਟ ਕੁੱਟ ਵੇਖੋਗੇ ਤੁਸੀਂ, ਠੀਕ ਹੈ ਜੀ। ਇੱਕ ਪਾਸੇ ਕੱਟ ਆਉਂਦਾ ਤੇ ਅੱਖ ਬਿੱਲੀ ਮਣਕੀ ਆ।
ਹਾਂਜੀ ਹਾਂ
ਇਹ ਵੀਰ ਝੰਡੇ ਸੂਆ ਦੋ ਦੋ ਕੁ ਮਹੀਨੇ ਦਾ, ਢਾਈਆਂ ਦਾ, ਦੋ ਕੁ ਮਹੀਨੇ।
ਹਾਂਜੀ, ਦੋ ਮਹੀਨਿਆਂ ਦਾ ਵੀਰ ਜੀ। ਕੱਟੀ ਵੀ ਆ ਨੀਲੀ ਆ ਪੂਰੀ ਵੀਰ ਜੀ, ਕਾਲੀ ਥੋੜੀ ਜਿਹੀ ਨੀਲੀ ਆ, ਅੱਖਾਂ ਨੀਲੀਆਂ ਕੱਟੀ ਦੀਆਂ ਪੂਰੀਆਂ।
ਹਾਂ ਲਓ ਵੀ ਇਹ ਮਗਰ ਕੱਟੀ ਆ, ਠੀਕ ਆ ਜੀ।
ਆ ਵੇਖੋ। ਹਾਂਜੀ ਹਾਂਜੀ
ਦੋ ਕੁ ਮਹੀਨਿਆਂ ਦੀ ਇਹ ਮੱਝ ਸੂਈ ਆ, ਮਗਰ ਕੱਟੀ, ਤੁਸੀਂ ਆ ਬੱਚਾ ਸਾਹਮਣੇ ਦੇਖ ਰਹੇ ਜੇ।
ਹਾਂਜੀ, ਆ ਵੇਖੋ ਟੇਢਾ ਕੱਟ ਜੇ ਮਾੜਾ ਜਿਹਾ, ਚਲੋ ਇੱਥੋਂ ਥੋੜਾ ਜਿਹਾ ਫਰਕ ਪੈਂਦਾ ਵਾ, ਬਾਕੀ ਸਾਰੀਆਂ ਮਾਰਕਿੰਗਾਂ ਵੀਰ ਜੀ ਨੀਲੀ ਰਾਵੀ ਵਾਲੀਆਂ ਪੂਰੀਆਂ ਪੂਰੀਆਂ ਵਾ।
ਹਾਂ ਆ ਹਾਂ ਲੈ ਵੀ ਅਗਲੇ ਪੈਰ ਮਗਰਲੇ ਪੈਰ ਧੁੱਪੇ ਆ, ਠੀਕ ਆ ਜੀ।
ਹਾਂਜੀ, ਧੁੰਨ ਤੇ ਨਿਸ਼ਾਨ। ਹਾਂਜੀ
ਤੇ ਥਣ ਵੀ ਤੁਸੀਂ ਵੇਖੋਗੇ ਇੱਕ ਪਾਸੇ ਵਾਈਟ ਥਣ ਆ, ਚੱਡੇ ਤੇ ਨਿਸ਼ਾਨ ਨਿਸ਼ੂਨ ਪ੍ਰੋਪਰ ਹੈਗਾ।
ਹਾਂਜੀ ਹਾਂ। ਜੇ ਜੇ ਵੀਰ ਜੀ ਬਰੀਡ ਆਪਾਂ ਬਰੀਡ ਵਾਈਜ਼ ਗੱਲ ਕਰੀਏ ਤੇ ਵੀਰ ਜੀ ਸਾਰੀਆਂ ਹੀ ਬਰੀਡ ਦੀਆਂ ਨਿਸ਼ਾਨੀਆਂ ਝੋਟੀ ਨੂੰ ਲੱਗੀਆਂ ਵਾ ਪੂਰੀ।
ਬਿਲਕੁਲ। ਇਹ ਕਿੰਨੇ ਦੁੱਧ ਤੇ ਥੱਲੇ ਵੀਰ?
ਦੁੱਧ ਵੀਰ ਜੀ ਇਹਦੇ ਥੋੜੇ ਇਸ ਟਾਈਮ ਹੁਣ ਵੀਰ ਜੀ ਦਸ ਗਿਆਰਾਂ ਕਿਲੋ ਦੁੱਧ ਵੀਰ ਜੀ ਫੁੱਲ ਆ।
ਠੀਕ ਆ ਜੀ, ਠੀਕ ਆ
ਹਾਂ, ਫੁੱਲ ਗਰੰਟੀ ਵਾਲਾ ਚਵਾ ਜਿਹੜਾ ਆਊਗਾ ਵੀਰ ਜੀ ਐ ਪੂਰਾ, ਜਿਹਨੂੰ ਮੋਗਾ ਆਖ ਦਿੰਦੇ ਮੋਗਾ।
ਠੀਕ ਆ। ਲਓ ਵੀ ਚਵਾਈ ਜਿਹੜੀ ਦੋਸਤੋ ਇੱਕ ਨੰਬਰ ਆ, ਤੇ ਦਸ ਕਿਲੋ ਜਿਹੜਾ ਇਹਨੂੰ ਮੌਕੇ ਤੇ ਹੈ ਨਾ?
ਹਾਂਜੀ, ਪਿਓ। ਹਾਂ, ਦਸ ਤੋਂ ਬਾਹਰ ਹੀ ਆ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ ਦਸ ਕਿਲੋ ਦੁੱਧ ਇਹਦੇ ਥੱਲੇ ਹੁਣ ਕਿਸਾਨ ਵੀਰੋ ਮੌਕੇ ਤੇ ਮੌਜੂਦ ਆ।
ਹਾਂ
ਬਾਕੀ ਚੱਡਾ ਬੈਕ ਸਾਈਡ ਤੋਂ ਬਿਲਕੁਲ ਇੱਕ ਸਾਰ ਆ, ਪੱਧਰ ਵਿਖਾਲਾ ਬੈਕ ਸਾਈਡ ਤੋਂ ਕਰੋ ਚੈੱਕ, ਤੇ ਥਣ ਬਹੁਤ ਸੋਹਣਾ ਕਰਮ ਵਾਲੀ ਨੂੰ।
ਹਾਂ
ਠੀਕ ਆ ਜੀ।
ਚਵਾ ਵੀਰ ਜੀ ਢਾਈ ਕਿਲੋ ਝੋਟੀ ਦੀ ਗਾੜ ਹੀ ਆ।
ਠੀਕ ਹੈ,
ਹਾਂਜੀ ਹਾਂਜੀ, ਤੇ ਢਾਈ ਕਿਲੋ ਦੀ ਢਾਈ ਕਿਲੋ ਹੀ ਆ ਕਰਮ ਵਾਲੀ ਚੁੰਗਦੀ ਰਹੀ ਆ।
ਠੀਕ ਹੈ।
ਹਾਂਜੀ ਹਾਂਜੀ, ਉਹ ਚਲੋ ਦੋਵੇਂ ਦੋਵੇਂ ਜੀ, ਚਲੋ ਇਹ ਗੱਲ ਹੈਗੀ ਵੀ ਆ, ਚਲੋ ਇਹਨੂੰ ਤੁਹਾਨੂੰ ਮਸਾਂ ਹੀ ਗੱਲ ਦੱਸਾਂ ਵੀ ਢਾਈ ਕਿਲੋ ਦਾ ਢਾਈ ਕਿਲੋ ਚੁੰਗਦੀ ਰਹੀ ਕਰਮਾਂ ਵਾਲੀ।
ਆ ਬੱਚਾ ਚੰਗਾ ਚੰਗਾ ਦੁੱਧ ਛੱਡਿਆ ਇਹਨੂੰ।
ਹਾਂਜੀ ਹਾਂਜੀ, ਬਹੁਤ ਮੰਨ ਲਓ ਇਹ ਗੱਲ ਹੈਗੀ ਆ। ਤੇ ਬਾਕੀ ਸਾਰਾ ਵੀਰ ਜੀ ਧੁੰਨ ਤੇ ਨਿਸ਼ਾਨ ਲਾ ਲਓ, ਪੈਰਾਂ ਤੇ ਲਾ ਲਓ, ਪੂਛ ਵੇਖ ਲਓ, ਠੀਕ ਨੀ। ਵਾਨੇ ਚੱਡੇ ਦੀ ਗੱਲ ਕਰੋ, ਵੇਖੋ ਮਈਆਂ ਆਂਦੇ ਹੁੰਦੇ ਨਾ ਵੀ ਪਾਵੇ ਪੀੜੀ ਦੇ ਪਾਵੇ।
ਬਿਲਕੁਲ। ਆ ਪੀੜੀ ਦੇ ਪਾਵੇ ਹੈ।
ਹਾਂਜੀ, ਪੀੜੀ ਦੇ ਪਾਵੇ।
ਹਾਂ,
ਤੇ ਚਵਾਈ ਵੀ ਐ ਵੀਰ ਜੀ ਇੱਕ ਨੰਬਰ ਦੀ, ਪੋਲੀ ਰੂ ਵਰਗੀ ਮੋੜੀ ਮੋੜੀ ਧਾਰ, ਕੋਈ ਵੀਰ ਜੀ ਭੂਰ ਛੱਟਾ ਇਹ ਗੱਲ ਹੈਗੀ ਆ ਵੀ ਕੋਈ ਨਾ ਹੋਊਗਾ, ਜਿੱਦਾਂ ਮਰਜ਼ੀ ਕੋਈ ਮੇਰਾ ਭਰਾ ਇਹ ਗੱਲ ਹੈਗੀ ਆ ਝੋਟੀ ਲਵਾ ਕੇ ਚਵਾ ਕੇ ਪੈਸੇ ਦੇ ਦੇ ਆਪਣੀ ਚੈੱਕ ਕਰਕੇ।
ਆ ਪੋਲੀ ਰੂਮ ਵਾਂਗੂ ਬਰਾ ਹਨਾ। ਠੀਕ ਆ, ਠੀਕ ਆ। ਲਓ ਵੀ ਦਸ ਕਿਲੋ ਦੁੱਧ ਆ, ਬਾਕੀ ਥਣ ਥੁਣ ਦੀ ਬੜੀ ਸਾਫ ਸੁਥਰੀ ਆ, ਚਵਾਈ ਇੱਕ ਨੰਬਰ, ਮਗਰ ਕੱਟੀ ਆ, ਕੋਈ ਦੋਵਾਂ ਕੁ ਮਹੀਨਿਆਂ ਦੀ ਸੂਈ ਆ, ਦੂਜਾ ਸੂਆ, ਠੀਕ ਆ।
ਹਾਂਜੀ, ਕੋਈ ਥਾਣ ਚ। ਹਾਂਜੀ ਹਾਂ, ਫਿਰ ਐ ਵੀਰ ਜੀ ਜੰਮੀ ਜੰਮੀ ਪਲੀਤੀ ਪੂਰੀ ਕਰਮਾਂ ਵਾਲੀ, ਕੋਈ ਇਹ ਨਹੀਂ ਵੀ ਮੰਨ ਲਓ ਕੋਈ ਉਹੋ ਜੀ ਲਿੱਸੀ ਆ ਫਿੱਕੀ ਆ, ਸੀਲ ਸਲੱਗ ਵੀ ਕਰਮਾਂ ਵਾਲੀ ਆ, ਵੇਖੋ ਪੂਰੀ ਆ, ਆ ਵੇਖੋ।
ਹਾਂ ਹਾਂ ਹਾਂ, ਬਹੁਤ ਵਧੀਆ।
ਹਾਂਜੀ
ਠੀਕ ਆ। ਸੋ ਥਣ ਤੁਹਾਨੂੰ ਵੇਖੋ ਤੁਸੀਂ, ਠੀਕ ਆ, ਇੱਕ ਬਹਿਣੀ ਵਾਲੀ ਸਾਈਡ ਤੋਂ।
ਹਾਂ
ਬਾਕੀ ਵੰਡ ਵਿਰਲ ਚੰਗੀ ਆ, ਕੋਈ ਜੋੜਾ ਨਹੀਂਗਾ। ਠੀਕ ਆ ਜੀ। ਬਾਕੀ ਤੁਸੀਂ ਵੇਖੋ ਚੰਗੀ ਵੰਡ ਵਿਰਲ ਤੇ ਥਣ ਲੱਗਾ, ਤੇ ਧੁੰਨ ਧੰਨ ਤੇ ਵੀ ਪ੍ਰੋਪਰ ਨਿਸ਼ਾਨ ਆ।
ਹਾਂ ਹਾਂ। ਬਾਕੀ ਦੁੱਧ ਵੀਰ ਜੀ ਹੁਣ ਇਸ ਟਾਈਮ ਜਿਹੜਾ ਇਹਦੇ ਕੋਲੇ ਆ ਨਾ, ਮੰਨ ਲਓ ਹੈ ਦਸਾਂ ਤੋਂ ਬਾਹਰ ਹੈ, ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਹੈਗਾ ਵਾ, ਪਰ ਆਪਾਂ ਦਸ ਕਿਲੋ ਦੀ ਵੀਰ ਜੀ ਫੁੱਲ ਗਰੰਟੀ ਦੇਵਾਂਗੇ।
ਠੀਕ ਹੈ,
ਕੋਈ ਵੀ ਮੇਰਾ ਵੀਰ ਭਰਾ ਦੂਰੋਂ ਨੇੜੇ ਆਵੇ, ਕਿਸੇ ਨੇ ਦੋ ਡੰਗ ਵੀ ਚੋਣੀ ਆ, ਆਪਦੀ ਚੋ ਕੇ ਵੀ ਤਸੱਲੀ ਕਰਕੇ ਵੀ ਲੈ ਜੇ।
ਬਿਲਕੁਲ।
ਠੀਕ ਨਹੀਂ ਗੱਲ
ਇਹ ਵੀਰ ਝੰਡੇ ਕੀ ਮੁੱਲ ਦੀ ਆ, ਕਿੰਨੇ ਦੀ ਦੇ ਦਾਂਗੇ ਅੱਜ?
ਵੀਰ ਜੀ? ਮੁੱਲ ਤੇ ਭਾਵੇਂ ਲੱਖ ਹੀ ਕਰੀਏ ਦਾ।
ਅੱਛਾ,
ਹਾਂਜੀ
ਵੀ ਦੇ ਦਈਏ ਕਿੱਥੋਂ ਤੱਕ ਜਾਇਜ਼ ਦੀ ਕਰਕੇ ਦੇ ਦਈਏ?
ਦੇ
ਤਾਂ ਸੂਈ ਆ, ਦੋ ਮਹੀਨਿਆਂ ਦੀ ਸੂਈ ਆ।
ਹਾਂਜੀ ਹਾਂਜੀ, ਤੇ ਦੇ ਦਈਏ ਵੀਰ ਜੀ ਪੂਰੇ ਨੱਬੇ ਦੀ।
ਹਾਂ, ਨੱਬੇ ਦੀ।
ਹਾਂਜੀ
ਇੱਕ ਨਿੱਕੀ ਜਿਹੀ ਹੋਰ ਛਾਲ ਮਾਰ ਦਈਏ, ਬਾਕੀ ਚਲੋ ਆਪਣੇ ਭੈਣ ਭਰਾਵਾਂ ਨੂੰ ਚਲੋ ਆਏ ਗਿਆ ਤਾਂ ਥੋੜਾ ਬਹੁਤਾ ਵਿੱਚੋਂ ਅੱਜ ਖੁਸ਼ੀਆਂ ਵੇਖ ਲਿਆ ਜੇ ਮੌਕੇ ਤੇ ਜੋ ਵੀ ਕਰਨਾ ਹੋਇਆ।
ਹਾਂ, ਛਾਲ ਵੀਰ ਜੀ ਫਿਰ ਇਹ ਗੱਲ ਹੈਗੀ ਦੋ ਛੱਡ ਦਈਏ, ਦੋ ਛੋੜ ਕਰ ਦਈਏ ਨੱਬੇ ਚੋਂ ਪੂਰੀ ਝੋਟੀ।
ਅਠਾਸੀ ਦੀ।
ਹਾਂਜੀ, ਝੋਟੀ ਦੇ ਜਿਹੜੇ ਹਿਸਾਬ ਨਾਲ ਚਲੋ ਵੀਰ ਜੀ ਹੈਗੀ ਆ, ਮਗਰ ਕੱਟੀ ਆ, ਭਾਵੇਂ ਲੱਖ ਰੁਪਈਏ ਦੀ ਵੀ ਆ ਝੋਟੀ, ਪਰ ਨਹੀਂ ਆਪਾਂ ਤੁਹਾਨੂੰ ਦੱਸਣ ਦਿਆਂ ਗੱਲ ਵੀ ਜਾਇਜ਼ ਕਰਕੇ ਦੇ ਦਈਏ।
ਹਾਂ,
ਵੇਖੋ।
ਲਓ ਵੀ ਅਠਾਸੀ ਹਜ਼ਾਰ ਦੀ ਅੱਜ ਮਿਲ ਜੂਗੀ। ਠੀਕ ਆ।
ਹਾਂਜੀ
ਸੋ ਨੱਬੇ ਹਜ਼ਾਰ ਅਠਾਸੀ ਹਜ਼ਾਰ ਦੀ ਆ। ਬਾਕੀ ਚਲੋ ਬੱਚਾ ਵੀ ਮਗਰ ਕੱਟੀ ਆ, ਇਹ ਵੀ ਚਲੋ ਜ਼ਿਆਦਾ ਨਹੀਂ ਤਾਂ ਪੰਜ ਸੱਤ ਅੱਠ ਹਜ਼ਾਰ ਦੀ ਮਗਰ ਕੱਟੀ ਆ।
ਹਾਂ, ਆ ਨੀਲੀ ਵੀਰ ਜੀ ਪਿਓਰ, ਮੰਨ ਲਓ ਇਹ ਗੱਲ ਹੈਗੀ, ਅੱਖਾਂ ਪੂਰੀਆਂ ਨੀਲੀਆਂ ਜੇ ਕੱਟੀ ਦੀਆਂ, ਕਾਲੀ ਨੀਲੀ ਆ ਕੱਟੀ।
ਹਾਂ, ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ ਹਾਂ
ਇਹ ਤੋਂ ਬਾਅਦ ਵੀਰ ਝੰਡੇ ਇੱਕ ਆਪਣੇ ਕੋਲ ਸੈਕਿੰਡ ਨੰਬਰ ਤੇ ਇੱਕ ਆਹ ਤਾਜੀ ਸੂਈ ਹੈ ਮੱਝ।
ਹਾਂਜੀ।
ਇਹ ਅੱਜ ਕਿੰਨੇ ਦਿਨਾਂ ਦੇ ਵਿੱਚ ਆ?
ਇਹ ਵੀਰ ਜੀ ਅੱਜ ਇਹਨੂੰ ਤੀਜਾ ਦਿਨ ਆ ਸੂਈ ਨੂੰ।
ਤੀਜਾ ਦਿਨ।
ਹਾਂਜੀ
ਠੀਕ, ਮਗਰ ਇਹਦੇ ਫੀਮੇਲ ਆ ਗਈ ਨਾ, ਕੱਟੀ ਆ।
ਹਾਂਜੀ ਹਾਂਜੀ, ਕੱਟੀ ਵੀਰ ਜੀ।
ਠੀਕ ਆ, ਠੀਕ ਆ ਵੀਰੇ,
ਹਾਂ, ਆ ਮੰਨ ਲਓ ਇਹ ਗੱਲ ਹੈਗੀ ਆ ਵੀ ਦੂਜਾ ਆਹ ਕੱਟੀ ਆ ਵੀਰ ਜੀ।
ਠੀਕ ਆ ਜੀ।
ਹਾਂਜੀ, ਤੇ ਆਹ ਜੇ ਵਿਖਾਇਓ ਕੱਟੀ, ਆ ਵੇਖੋ।
ਲੈ ਵੀ
ਨਾੜੂ ਤੇ ਨਾ ਆ ਵੇਖੋ, ਬਿਲਕੁਲ ਪੂਰਾ ਵੇਖੋ ਨਾਲ ਜੁੜਿਆ ਨਾੜੂ।
ਨਾੜੂ ਨਾਲ ਬੱਚੇ ਦੇ।
ਹਾਂਜੀ ਹਾਂਜੀ ਹਾਂ ਹਾਂਜੀ, ਇਹ ਵੀ ਜੀ ਅੱਜ ਤੀਜਾ ਦਿਨ ਆ ਸੂਈ ਨੂੰ।
ਲਓ ਵੀ ਮਗਰ ਕੱਟੀ ਆ, ਇਹ ਅੱਜ ਦੂਜਾ ਤੀਜਾ ਦਿਨ ਹੀ ਹੈ,
ਆ ਜਾ ਪੁੱਤ ਕੱਟੀ ਤੇ ਨਾ ਆ ਜਾ, ਆ ਜਾ।
ਤੀਜਾ ਦਿਨ। ਲਓ ਵੀ ਤੀਜਾ ਦਿਨ ਆ, ਠੀਕ ਆ ਜੀ। ਤੇ ਮਗਰ ਕੱਟੀ ਫੀਮੇਲ ਕਾਫ ਆ। ਇਸ ਵਕਤ ਵੀਰ ਝੰਡੇ ਬੌਲਾ ਮੰਨ ਲੈ, ਕੋਈ ਕੱਚਾ ਦੁੱਧ ਮੰਨ ਲੈ, ਕਿੰਨਾ ਕੁ ਇਸ ਵਕਤ?
ਵੀਰ ਜੀ ਇਹਦੇ ਕੋਲੇ ਹੁਣ ਜਿਹੜਾ ਮੰਨ ਲਾ ਇਹ ਗੱਲ ਹੈਗੀ ਆ ਛੇ ਸੱਤ ਕਿਲੋ ਵੀਰ ਜੀ ਬੌਲਾ ਹੀ ਆ।
ਠੀਕ ਆ ਜੀ,
ਹਾਂਜੀ, ਤੇ ਛੇ ਛੇ ਸੱਤ ਕਿਲੋ ਵੀਰ ਜੀ ਬੌਲਾ ਵਾ ਇਸ ਟਾਈਮ ਜਿਹੜਾ ਵਾ ਆਪਾਂ ਜਿਹੜਾ ਚੋ ਲੈਣਾ ਵਾ, ਠੀਕ ਹੈ ਨਾ ਗੱਲ।
ਠੀਕ ਆ। ਹੂੰ ਲਓ ਵੀ ਛੇ ਕਿਲੋ, ਛੇ ਤੋਂ ਸੱਤ, ਛੇ ਸੱਤ ਕਿਲੋ ਜਿਹੜਾ ਇਸ ਵਕਤ ਬੌਲਾ ਮੰਨ ਲਿਓ, ਠੀਕ ਆ ਜੀ।
ਹਾਂਜੀ ਹਾਂਜੀ ਬੰਦੇ ਵੀਰ ਜੀ ਹਾਂ
ਦੁੱਧ ਮੰਨ ਲਿਓ ਕੋਈ ਤਿੰਨ ਚਾਰ ਤਿੰਨ ਚਾਰ ਕੁ ਦਿਨ ਦਾ ਸਮਾਂ ਹੋਇਆ।
ਹਾਂਜੀ ਹਾਂਜੀ
ਬਾਕੀ ਮੱਝ ਤੁਸੀਂ ਵੇਖ ਸਕਦੇ ਜੇ।
ਹੂੰ
ਤੇ ਸੂਬਿਆਂ ਦੇ ਵਿੱਚ ਮੇਰਾ ਵੀਰ ਆਪਦੀ ਸਮਝ ਵੀ ਵੇਖ ਲਿਆ ਜੇ, ਝੰਡਾ ਵੀਰਾਂ ਦਾ ਵੀ ਆਪਾਂ ਮੰਨ ਕੇ ਚੌਥੇ ਸੂਬੇ ਲਈ ਆ ਚਾਹੇ ਤੀਜੇ ਲਈ ਆ, ਅੱਗੇ ਆਪਦੀ ਤੁਸੀਂ ਸਮਝ ਵੇਖ ਲਿਆ ਜੇ।
ਹੂੰ ਹਾਂਜੀ ਹਾਂ
ਦੰਦ ਦੁੰਦ ਪੂਰੇ ਜਿਹੜੇ ਕੁਹਾੜਿਆਂ ਵਰਗੇ ਆ।
ਪੂਰੇ ਕੋ- ਕੋਈ ਵੀਰ ਜੀ ਹਿੱਲਦੇ ਤੱਕ ਵੀ ਨੀ ਗਾ ਦੰਦ।
ਹਾਂ, ਦੰਦ ਦੁੰਦ ਪੂਰੇ ਕੁਹਾੜਿਆਂ ਵਰਗੇ ਆ।
ਚਲੋ ਇਹ ਆ ਵੀ ਹੁਣ ਹੱਥ ਕੱਟੇ ਬੱਚੇ ਦਾ ਕਰਕੇ, ਬੱਚੇ ਦਾ ਕਰਕੇ ਮੰਨ ਲਓ ਇੱਕ।
ਆਪਦਾ ਮੇਰਾ ਭਰਾ ਮੂੰਹ ਫੜ ਕੇ ਤਸੱਲੀ ਕਰ ਸਕਦੇ ਜੇ, ਠੀਕ ਆ ਜੀ।
ਹਾਂਜੀ ਹਾਂਜੀ ਪੂਰਾ ਹੂੰ
ਬਾਕੀ ਪੱਧਰ ਵਿਖਾਲਾ ਬੈਕ ਸਾਈਡ ਤੋਂ ਤੁਸੀਂ ਕਰੋ ਚੈੱਕ।
ਹਾਂ
ਚਵਾਈ ਚੁਵਾਈ ਦੀ ਝੰਡੇ ਵੀਰ ਹੈ ਵੀ ਬੰਬੀ ਆ।
ਵੀਰ ਜੀ ਐ ਬੰਬੇ ਪਾਸ ਆਪਾਂ ਹੁਣੇ ਬੱਚਾ ਲਾ ਕੇ ਧਾਰਾ ਮਰਾ ਦੇਣੀਆਂ ਆਪਾਂ।
ਠੀਕ ਆ ਬਈ, ਲਓ ਜੀ ਕਰੋ ਚੈੱਕ, ਠੀਕ ਆ ਜੀ।
ਹਾਂਜੀ ਹਾਂਜੀ, ਇਹ ਨਹੀਂ ਮੰਨ ਲਓ ਇਹ ਗੱਲ ਹੈਗੀ ਆ ਵੀ ਕੋਈ ਇਹੋ ਜਿਹੀ ਜਿਹੜੀ ਕੋਈ ਗੱਲ ਹੋਊ ਵੀਰ ਜੀ ਪਹਿਲਾਂ ਦੱਸਾਂਗੇ, ਠੀਕ ਹੈ ਨਾ ਗੱਲ।
ਹਾਂ ਹਾਂ ਲਓ ਵੀ
ਤੇ ਬਾਕੀ ਇਹ ਗੱਲ ਹੈਗੀ ਆ ਵੀ ਥਣ ਚੱਡੇ ਆ, ਮੈਂ ਥਣ ਚੱਡੇ ਵਾਲੀ ਆ।
ਸੋ
ਚਲੋ ਬੰਦੇ ਬਹੁਤ ਵਧੀਆ ਸੀ ਜਿੰਨਾ ਕੋ ਆਈ, ਉਹ ਆਂਦਾ ਵੀਰ ਅਸੀਂ ਝੂਠ ਝਾੜ ਨਹੀਂ ਇੱਕ ਰੁਪਈਏ ਦਾ ਵੀ ਮਾਰਨਾ।
ਹਾਂਜੀ ਹਾਂਜੀ
ਮੰਨ ਲਾ ਇਹ ਗੱਲ ਹੈਗੀ ਆ ਵੀ ਆਂਦਾ ਕੀ ਫਾਇਦਾ, ਆਂਦਾ ਮੈਂ ਤਿੰਨ ਵਜੇ ਗੁਰਦਾਰੇ ਜਾਂਦਾ ਤੇ ਆਂਦਾ ਜੇ ਮੈਂ ਝੂਠ ਹੀ ਮਾਰਦਾ ਤੈਨੂੰ ਮੈਂ ਮਗਰ, ਤੇ ਆਂਦਾ ਮੇਰੇ ਜਾਣ ਦਾ ਕੀ ਫਾਇਦਾ। ਇਹ ਗੱਲ ਮੰਨ ਲਾ ਉਹਨੇ ਆਪ ਕਹੀ ਜਥੇਦਾਰ ਨੇ।
ਠੀਕ ਹੈ, ਠੀਕ ਹੈ।
ਆਹ ਮੰਨ ਲਓ ਇਹ ਗੱਲ ਹੈਗੀ ਆ, ਆਹ ਵੇਖੋ ਕੱਟੀ ਆ ਮਗਰ, ਠੀਕ ਹੈ ਨਾ ਗੱਲ। ਉੱਥੇ ਚਲੋ ਕੱਟੀ ਦਾ ਕਰਕੇ ਕਾਹਲੀ ਪੈਂਦੀ, ਕੋਈ ਮੇਰਾ ਭਰਾ ਜਿੱਦਾਂ ਮਰਜ਼ੀ ਸੀਲਿੰਗਾਂ ਤੇ ਇੰਨੀਆਂ ਕਰਮਾਂ ਵਾਲੀ ਨੂੰ ਕਨੀ।
ਹੂੰ ਹੂੰ
ਦੁੱਧ ਵੀ ਵੀਰ ਜੀ ਉਹਨਾਂ ਨੇ ਆਪਾਂ ਨੂੰ ਨਾ ਦਸ ਕਿਲੋ ਦੁੱਧ ਨਾ ਨਾ ਦਊਗੀ ਮੈਂ ਸੇਵਾ ਕੀਤਿਆਂ, ਤੇ ਬਾਕੀ ਇਹ ਫਿਰ ਦਊਗੀ ਉਹਨਾਂ ਲੰਮਾ ਸਮਾਂ।
ਲਓ ਵੀ ਠੀਕ ਆ। ਹਾਂ ਠੀਕ ਆ।
ਇਹ ਨਹੀਂ ਗੱਲ ਵੀ ਸਾਰੀ ਡੇਢ।
ਲਓ ਵੀ ਮਗਰ ਬੱਚਾ ਵੀ ਮਗਰ ਕੱਟੀ ਆ, ਵਾਧੇ ਦਾ ਸੌਦਾ, ਠੀਕ ਆ ਜੀ। ਮਗਰ ਕੱਟੀ ਆ, ਕੋਈ ਭਰਾ ਸ਼ੌਂਕ ਨਾਲ ਤਿਆਰ ਕਰ ਲੂਗਾ।
ਹਾਂਜੀ ਹਾਂ ਹਾਂ
ਸੋ ਮੱਝ ਅੱਜ ਬੜੇ ਜਾਇਜ਼ ਰੇਟ ਦੇ ਵਿੱਚ ਇਹ ਮਿਲ ਜਾਣੀ ਆ ਤੁਹਾਨੂੰ, ਠੀਕ ਆ।
ਹਾਂ
ਤਾਜੀ ਸੱਜਰ ਸੂਈ ਆ। ਬਾਕੀ ਛੇ ਸੱਤ ਸੱਤ ਕਿਲੋ ਇਸ ਵਕਤ ਬੌਲਾ ਮੰਨ ਲਓ, ਠੀਕ ਆ ਜੀ।
ਹਾਂ
ਕਿਉਂਕਿ ਅੱਜ ਦਿਨ ਵੀ ਤੁਹਾਨੂੰ ਤੁਹਾਨੂੰ ਦੱਸ ਹੀ ਦਿੱਤਾ ਵੀ ਤਿੰਨ ਚਾਰ ਕੁ ਦਿਨ ਦਾ ਸਮਾਂ ਸਾਰਾ ਹੋਇਆ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ।
ਹਾਂ
ਸੋ ਇਹ ਢਾਂਚਾ ਕਰਮ ਵਾਲੀ ਦਾ, ਠੀਕ ਆ ਜੀ।
ਹੂੰ। ਥਣ ਚੱਡਾ ਵੇਖੋ ਵੀਰ ਜੀ ਕਰਮਾਂ ਵਾਲੀ ਨੂੰ ਲੱਗਾ ਕਿਸ ਤਰ੍ਹਾਂ ਵੇਖੋ।
ਹਾਂ ਹਾਂ
ਇਹ ਨਹੀਂ ਵੀ ਮੰਨ ਲਓ ਕੋਈ ਉਹੋ ਜਿਹੀ ਆ, ਮੰਨ ਲਓ ਨਫੇਟ ਆ, ਫਿਰ ਬਣੂਗੀ ਤੁਹਾਨੂੰ ਪਤਾ ਐ ਪੂਰੀ ਬਣੂਗੀ।
ਹੂੰ ਹੂੰ ਬਿਲਕੁਲ।
ਪਰਾਂ ਨਹੀਂ ਕਰਮਾਂ ਵਾਲੀ। ਹਾਂ ਵੇਖੋ ਥਣ ਚੱਡਾ ਵੇਖੋ, ਮੈਂ ਓਨਾ ਹੀ ਗਾਂਹ ਨੂੰ ਓਨਾ ਹੀ ਪਛਾਣ ਨੂੰ।
ਹਾਂ, ਭਾਂਡੇ ਭੁੰਡੇ ਦੀ ਸਾਫ ਆ ਕਰਮ ਵਾਲੀ, ਹਨਾ।
ਹਾਂਜੀ ਹਾਂਜੀ ਹਾਂਜੀ।
ਇਹ ਵੀਰ ਝੰਡੇ ਕੀ ਮੁੱਲ ਦੀ ਆ?
ਇਹਦਾ ਵੀਰ ਜੀ ਮੁੱਲ ਭਾਵੇਂ ਕਰ ਲਈਏ ਤੁਹਾਨੂੰ ਦੱਸਾਂ ਪੈਂਹਠ ਤੇ ਭਾਵੇਂ ਕਰ ਲਈਏ ਸੱਤਰ, ਇਹ ਵੀਰ ਜੀ ਸੱਠ ਹਜ਼ਾਰ ਦੀ ਮੈਂ ਦੇ ਦਈਏ।
ਹਾਂ, ਸੱਠ ਹਜ਼ਾਰ ਰਿਆਇਤ ਕਰਕੇ ਦਈਏ ਯਾਰ
ਹਾਂਜੀ, ਰਿਆਇਤ ਵੀਰ ਜੀ ਦੋ ਹਜ਼ਾਰ ਹੀ ਫਿਰ ਛੱਡ ਦਈਏ ਇਹਦਾ ਵੀ ਸੱਠ ਚ।
ਅਠਵੰਜਾ ਦੀ।
ਹਾਂਜੀ, ਅਠਵੰਜਾ ਦੀ।
ਬਿਲਕੁਲ ਜਾਇਜ਼।
ਇੱਕ ਐ ਬਿਲਕੁਲ ਇੱਕ ਪ੍ਰੇਮ ਮੁਹੱਬਤ ਨਾਲ ਇੱਕ ਹੋਰ ਮਾੜੀ ਐ ਕਰ ਦਈਏ, ਐ ਚੁਟਕੀ ਮਾਰ ਕੇ।
ਐ ਫਿਰ ਵੀਰ ਜੀ ਜਿਹਦੇ ਚ ਸੌ ਰੁਪਈਆ ਛੋੜ ਹੀ ਚਲੋ ਤੁਹਾਡੇ ਕਹਿਣ ਤੇ ਪੂਰੇ ਸਤਵੰਜਾ ਹਜ਼ਾਰ ਦੀ, ਸਤਵੰਜਾ ਦੀ ਵੀਰ ਜੀ ਛੋੜ।
ਹਾਂ ਆਹ ਆਹ ਸਤਵੰਜਾ ਦੀ।
ਬਾਕੀ ਕਰਮਾਂ ਵਾਲੀ ਨੇ ਆ ਵੇਖੋ ਚੱਡਾ ਵੇਖੋ, ਸੀਲੀਆਂ ਵੇਖੋ, ਥਣ ਚੱਡਾ ਵੇਖੋ ਕਰਮਾਂ ਵਾਲੀ ਦਾ, ਇਹਨੇ ਦੀ ਮਿਲਣੀ ਨਹੀਂ ਕਿਤੇ ਉਵੇਂ।
ਹਾਂ, ਲਓ ਵੀ ਸਤਵੰਜਾ ਹਜ਼ਾਰ ਦੀ ਆ, ਠੀਕ ਆ।
ਚਲੋ ਵੇਖਣ ਨੂੰ ਕੋਈ ਵੀਰ ਸਵਾਲ ਕਰਨਗੇ ਵੀ ਮੰਨ ਲਾ ਇਹ ਗੱਲ ਹੈਗੀ ਆ, ਮੰਨ ਲਾ ਵੀ ਚਲੋ ਉਹਨਾਂ ਬੰਦਿਆਂ ਨੇ ਵੀ ਆਪਾਂ ਨੂੰ ਵੀਰ ਜੀ ਚੌਥੇ ਸੂਏ ਦੀ ਉਹਨਾਂ ਫੁੱਲ ਗਰੰਟੀ ਦਿੱਤੀ ਆ।
ਹਾਂ ਹਾਂ,
ਉਹ ਆਂਦੇ ਸੀ ਕੋਠੀ ਕਾਠੀ 'ਚ ਰੁੱਝੇ ਆ ਤੇ ਵੀਰ ਐਰਕੀ ਸਾਡੇ ਕੋਲ ਸਾਂਭ ਨਹੀਂ ਹੋਈ, ਠੀਕ ਹੈ ਨਾ ਗੱਲ।
ਅੱਛਾ ਅੱਛਾ, ਹਾਂ,
ਤੇ ਇੱਕ ਉਹਨਾਂ ਇੱਟਾਂ ਟਾਈਆਂ ਪੁੱਟੀਆਂ ਕਰਕੇ ਇਹਨਾਂ ਦਾ ਉਹਦਾ ਕਰਕੇ ਤੁਹਾਨੂੰ ਪਤਾ ਫਰਕ ਪੈਂਦਾ।
ਕੋਠੀ ਦੇ ਵਿੱਚ ਚੰਗਾ ਟਾਈਮ ਲੱਗਾ ਲੱਗਦਾ।
ਹਾਂ ਵਧੀਆ ਵਧੀਆ ਵੀਰ ਜੀ, ਦੋਵੇਂ ਭਰਾ ਹੀ ਕੋਠੀ ਪਾਉਣ ਦਾ ਸੀ ਤੇ ਉਹਨਾਂ ਵੀ ਉਧਰ ਚਲੋ ਲੱਗੇ ਵੀ।
ਹਾਂ
ਥਣ ਚੱਡਾ ਵੇਖੋ ਵੀਰ ਜੀ, ਮੈਂ ਨਾ ਦੁੱਧ ਦਸ ਗਿਆਰਾਂ ਕਿਲੋ ਕੱਢਣਾ ਵਾ, ਇਹ ਨਹੀਂ ਵੀ ਨਹੀਂ ਚਲੋ ਅਜੇ ਤੇ ਸੂਸ ਵਾਹ ਚ ਆਈ ਆ।
ਹਾਂ ਹਾਂ, ਬਿਲਕੁਲ।
ਹਾਂ ਥਣ ਚੱਡਾ ਵੇਖੋ ਮੰਨ ਲਾ ਐ ਭਰਦੀ ਆ, ਫਿਰ ਇਹ ਨਹੀਂ ਕੋਈ ਆਪਾਂ ਛੱਡੀ ਕਰਕੇ ਛੱਡੀ ਆ ਉਹ ਅਜੇ ਉਹ ਆ।
ਵੀ ਸੁਬਾਹ ਚਵਾਈ ਕੀਤੀ, ਹੁਣ ਡੇਢ ਦੋ ਦਾ ਵੱਜਣ ਦਾ, ਸ਼ਾਮ ਦੀ ਚਵਾਈ ਦਾ ਸਮਾਂ ਹੋਇਆ ਪਿਆ।
ਹਾਂ ਹਾਂਜੀ ਹਾਂਜੀ ਹਾਂਜੀ, ਸਮਾਨ ਚਵਾਈ ਚਵਾਈ ਵੀ ਇੱਕ ਨੰਬਰ ਦੀ ਫਿਰ ਹੋਊਗੀ।
ਠੀਕ ਆ। ਇਹ ਦੋ ਸੌ ਸਤਵੰਜਾ ਹਜ਼ਾਰ ਦੀ ਮਿਲ ਜੂਗੀ ਅੱਜ, ਠੀਕ ਆ ਜੀ।
ਹਾਂ ਹਾਂ ਹੂੰ
ਬਾਕੀ ਵਿੱਚੋਂ ਕੋਈ ਖੁਸ਼ੀ ਨਾਲ ਮੌਕੇ ਤੇ ਸੌ ਰੁਪਏ ਛੋਟ ਆ।
ਹਾਂਜੀ
ਇੱਕ ਬੜੀ ਪਿਆਰੀ ਵੱਛੀ ਅੱਗੇ ਖੜੀ ਆ, ਤੁਹਾਨੂੰ ਦਿਖਾਉਣੇ ਆ।
ਹਾਂ
ਇਹ ਵੀਰ ਝੰਡੇ ਚੌਕੀ ਛਿੱਗੀ ਕਿਵੇਂ ਆ?
ਵੀਰ ਜੀ ਇਹ ਦੂਜਾ ਮਾਰਾ ਦੋਂਦੀ ਚੌਗੀ ਆ।
ਅੱਛਾ ਜੀ।
ਹਾਂਜੀ ਹਾਂਜੀ
ਲਓ ਵੀ ਪਲੂਣ ਵੱਛੀ ਨੇ ਸੂਣਾ, ਦਿਨ ਅਜੇ ਲੈਂਦੀ ਆ ਹਨਾ।
ਹਾਂਜੀ, ਦਿਨ ਲੈ ਜੂਗੀ ਵੀਰ ਜੀ, ਦਿਨ ਭਾਵੇਂ ਕਰਮਾਂ ਵਾਲੀ ਜੇ ਜਿਹੜੇ ਹਿਸਾਬ ਨਾਲ ਇਹ ਗੱਲ ਹੈਗੀ ਆ, ਭਾਵੇਂ ਚਲੋ ਕਰਮਾਂ ਵਾਲੀ ਦਸ ਹੀ ਕੱਢ ਜੇ।
ਹਾਂ ਠੀਕ ਹੈ। ਇਹ ਹੈ ਬੁਲਬੁਲ ਦਾ ਬੱਚਾ ਹੀ ਆ।
ਹਾਂਜੀ ਹਾਂਜੀ, ਬੁਲਬੁਲ ਦਾ ਬੱਚਾ ਵੀਰ ਜੀ, ਬਹੁਤ ਪਿਆਰੀ ਵੱਛੀ, ਇੱਧਰ ਵੇਖੋ ਐ ਸਾਰਾ ਮੰਨ ਲਓ ਇਹ ਗੱਲ ਹੈਗੀ ਆ।
ਲਓ ਕਰੋ ਚੈੱਕ, ਬੂਥੀ ਬਾਤੀ ਬਹੁਤ ਸੋਹਣੀ ਆ, ਬ੍ਰਾਂਡ ਹੀ ਆ ਕਰਮ ਵਾਲਾ ਕੇ।
ਹਾਂਜੀ, ਬ੍ਰਾਂਡ ਬਹੁਤ ਵਧੀਆ।
ਛੋਟੀ ਕਾਨਾ ਬਿਲਕੁਲ ਤੇ ਬੋਦੀ ਤੁਸੀਂ ਵੇਖੋ।
ਹੂੰ ਹਾਂ
ਸੋ ਲੇਵਟੀ ਲੂਵਟੀ ਬਹੁਤ ਜ਼ਿਆਦਾ ਪਿਆਰੀ ਆ।
ਹਾਂ
ਆ ਤੁਸੀਂ ਵੇਖੋ ਲਾਏ ਬਣਾਏ ਕਾਫੀ ਪਈ ਆ। ਅਜੇ ਲੜਾ ਨਾਰਮਲੀ ਤੁਹਾਨੂੰ ਸ਼ੋਅ ਹੋ ਜਾਣਗੀਆਂ, ਠੀਕ ਆ ਜੀ।
ਹਾਂ ਹਾਂ
ਲੈ ਜੇ ਪੰਜ, ਲੈ ਜੇ ਸੱਤ, ਔਰ ਸੱਤ ਕੁ ਦਿਨ ਦਾ ਆਈਡੀਆ ਲਾ ਲਿਆ ਜੇ, ਵਿੱਚ ਵਿੱਚ ਸੂਪ ਕਰਮਾਂ ਦੀ।
ਆ ਜਾ ਆ ਜਾ। ਤੇ ਬਾਕੀ ਇਹ ਆ ਵੀ ਇਹ ਖੁੱਲੀ ਫਿਰਦੀ ਆਈ ਵੀਰ ਜੀ, ਫਾਰਮ ਚੋਂ ਆਪਾਂ ਵੱਛੀ ਲਈ ਆ।
ਹਾਂ
ਤੇ ਬਾਕੀ ਇਹ ਆ ਵੀ ਖੁੱਲੀ ਫਿਰਦੀ ਉਹ ਥੋੜਾ ਜਿਹਾ ਧਲਿਆਰੇ ਦਾ ਕਰਕੇ ਚਲੋ ਗਾੜੀਆਂ ਤੁਰਦੀ ਘੱਟ ਆ।
ਹੂੰ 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 ਬੂਥੀ ਬਾਥੀ ਬਹੁਤ ਪਿਆਰੀ ਹੈ ਨਾ।
ਹਾਂਜੀ ਆਹ ਵੇਖੋ, ਬਾਕੀ ਇਹ ਆ ਵੀ ਹਾਂਜੀ ਬਹੁਤ ਪਿਆਰੀ ਵੀਰ ਜੀ ਬੂਥੀ, ਆਹ ਵੇਖੋ, ਆਹ ਵੇਖੋ ਚੌਕ ਦੇ ਦੰਦ ਪੂਰੇ ਬਰਾਬਰ ਨਹੀਂ ਇਹਨੇ ਕੀਤੇ ਅਜੇ।
ਲੈ ਵੀ ਪੂਰੀ ਸ਼ਕੀਨ ਆ ਕਰਮਾਂ ਵਾਲੀ। ਹਾਂ, ਤੇ ਸਾਈਡ ਵਾਲੇ ਦੋ ਦੋ ਖੜੇ ਆ।
ਆਹ ਵੇਖੋ ਹਾਂਜੀ ਹਾਂਜੀ ਹਾਂਜੀ, ਅਜੇ ਚੌਕੀ ਪੂਰੀ ਨਹੀਂ ਹੋਈ। ਆ ਵੇਖੋ ਜਿਹੜਾ ਵਾ ਦੋਂਦੀ ਲਾ ਲਈਏ, ਬਾਕੀ ਚੌਕੀ ਲਾ ਲੇ ਕੋਈ ਮੇਰਾ ਭਰਾ, ਕੋਈ ਗੱਲ ਨਹੀਂ।
ਹਾਂ ਬਰਾਬਰ। ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਤੇ ਚ
ਲਓ ਵੀ ਸਾਈਡ ਵਾਲੇ ਦੋ ਦੋ ਖੜੇ ਆ, ਛੇਕ ਕੰਨੀਆਂ ਖੜੀਆਂ ਨੇ, ਚੌਕ ਅਜੇ ਬਰਾਬਰ ਕਰਦੀ ਪਈ ਆ।
ਹੂੰ ਹਾਂਜੀ ਹਾਂਜੀ
ਬਾਕੀ ਵੱਛੀ ਬਹੁਤ ਪਿਆਰੀ ਆ, ਠੀਕ ਆ ਜੀ। ਨਵਾਂ ਅੰਗ ਆ ਤੇ ਲਵੀ ਵੱਛੀ ਆ, ਠੀਕ ਆ ਜੀ। ਦੰਦੀ ਤੁਹਾਨੂੰ ਕਨਫਰਮ ਕਰਾ ਹੀ ਦਿੱਤਾ ਵੀ ਚੌਕੀ ਵੱਛੀ ਆ, ਚੌਕ ਬਰਾਬਰ ਕਰਦੀ ਆ, ਠੀਕ ਆ ਜੀ।
ਹਾਂ ਹੂੰ
ਤਾਂ ਬਹੁਤ ਪਿਆਰੀ ਆ। ਬਾਕੀ ਹਾਈਟ ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਲਿਆ, ਗਾਂ ਵੱਛੀ ਹੋਰ ਵੀ ਵਧੂਗੀ।
ਹੂੰ
ਤੇ ਥੱਲੇ ਥੁੱਲੇ ਦੀ ਕਰਮ ਵਾਲੀ ਸਾਫ ਸੁਥਰੀ ਆ, ਕੋਈ ਫੋੜ ਛਾਂਕ ਨਹੀਂ ਕੀ, ਚਾਰੇ ਥਾਣ ਨੇ।
ਆ ਜਾ ਪੁੱਤ ਓਏ, ਆ ਜਾ, ਕੀ ਕਰਦੀ ਆ। ਤੇ ਬਾਕੀ ਥੋੜਾ ਚਲੋ ਵੀਰ ਜੀ ਆ ਤੁਹਾਨੂੰ ਪਤਾ ਜਦੋਂ ਖੁੱਲੀਆਂ ਖੱਲੀਆਂ ਫਿਰਦੀਆਂ ਕਰਮਾਂ ਵਾਲੀਆਂ ਆਉਂਦੀਆਂ ਨਾ, ਤੇ ਫਿਰ ਚਲੋ ਆ ਤਲਿਆਰੇ ਦੀ ਕਰ ਗਈਆਂ ਵਾ ਔਲ ਜੀ ਵੀ ਪਾ ਦਿੰਦੇ, ਤੇ ਆਪਾਂ ਤੁਹਾਨੂੰ ਪਤਾ ਬੰਨ ਕੇ ਰੱਖਣੀ ਹੁੰਦੀ ਆ, ਤੇ ਉਹਦਾ ਕਰਕੇ ਤੁਹਾਨੂੰ ਪਤਾ ਫਰਕ ਪੈਂਦਾ ਵਾ ਬੱਚੇ ਦਾ ਵੀ ਕਿੱਦਾਂ।
ਹਾਂਜੀ ਆ ਬਿਲਕੁਲ ਬਿਲਕੁਲ ਜੀ ਬਿਲਕੁਲ।
ਬਾਕੀ ਇਹ ਆ ਵੀ ਸੀਲੀਆਂ ਸਾਲੀਆਂ ਵੀਰ ਜੀ ਆ ਵੇਖੋ, ਜਿੱਦਾਂ ਮਰਜ਼ੀ ਕਰਮਾਂ ਵਾਲੀ ਦੇ ਥੱਲੇ ਬਹਿ ਜਾਓ, ਜੋ ਮਰਜ਼ੀ ਬਣ ਲਓ, ਇਹ ਗੱਲ ਹੈਗੀ ਆ।
ਹੂੰ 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 ਠੀਕ ਆ।
ਹਾਂਜੀ ਹਾਂਜੀ ਹਾਂਜੀ
ਨਹੀਂ ਬੱਚੀ ਸਾਰੀ ਪਿਆਰੀ ਆ। ਤੇ ਇਹ ਵੀਰ ਝੰਡੇ ਕੀ ਮੁੱਲ ਦੀ ਆ?
ਵੀਰ ਜੀ ਮੁੱਲ ਭਾਵੇਂ ਵੱਛੀ ਦਾ ਸੱਠ ਕਰ ਲਈਏ, ਬਾਹਠ ਕਰ ਲਈਏ, ਪਚਵੰਜਾ ਹਜ਼ਾਰ ਦੀ ਵੀਰ ਜੀ ਵੱਛੀ ਦੇ ਦਈਏ।
ਹਾਂ, ਪਚਵੰਜਾ ਹਜ਼ਾਰ ਦੀ
ਹਾਂਜੀ, ਪਚਵੰਜਾ ਹਜ਼ਾਰ ਦੀ ਦੇ ਦਈਏ ਵੱਛੀ।
ਖੁੱਲਾ ਹੀ ਕਰ ਦਈਏ ਮਾਣ ਝੰਡੇ, ਥੋੜੀ ਕਸਰ ਹੈਗੀ ਕੱਢ ਕੇ ਦੇ ਦਈਏ
ਹਾਂਜੀ, ਤੇ ਤਰਵੰਜਾ ਦੀ ਦੇ ਦਈਏ, ਦੋ ਛੋੜ ਕਰ ਦਈਏ ਪਚਵੰਜਾ ਚ।
ਤਰਵੰਜਾ ਦੀ।
ਹਾਂਜੀ, ਤਰਵੰਜਾ ਦੀ।
ਚਲੋ ਕਰ ਦਿਆ ਜੇ।
ਹੈਂ ਤੇ ਉਹ ਕੋਈ ਗੱਲ ਨਹੀਂ ਵੀਰ ਜੀ, ਕੋਈ ਵੀਰ ਭਰਾ ਚਲੋ ਇਹ ਗੱਲ ਹੈਗੀ ਫੋਨ ਲਾਵੇ ਵੀਰ ਜੀ, ਮੋੜਦੇ ਨਹੀਂ, ਜਿਹਦੇ ਪਸੰਦ ਹੋਊਗੀ ਉਹਦੀ ਪਸੰਦ ਉਹਦੇ ਘਰੇ ਜਾਊਗੀ ਵੀਰ ਜੀ।
ਬਾਕੀ ਹਾਇਆ ਪਾਇਆ ਕਿਸੇ ਵੀਰ ਦੀ ਕੋਈ ਮੌਕੇ ਤੇ ਵੇਖ ਲਿਆ ਜੇ। ਆ ਆ
ਚਲੋ ਇੰਨਾ ਵਾ ਵੀ ਕੋਈ ਵੀ ਵੀਰ ਭਰਾ, ਬਾਕੀ ਇਹ ਆ ਵੀ ਵੱਛੀ ਵੀਰ ਜੀ ਵੇਖੋ ਤੁਸੀਂ ਵੱਛੀ, ਚਲੋ ਵੱਛੀ ਤੇ ਆਂਦੀ ਆ ਵੀ ਮੁੱਲ ਪੈਂਹਠ ਵੀ ਕਰ ਮੇਰਾ, ਠੀਕ ਹੈ ਨਾ ਗੱਲ, ਪਰ ਨਹੀਂ ਚਲੋ ਆਪਾਂ ਨੂੰ ਜੇ ਕਹੇ ਵੀਰ ਭਰਾ ਨੇ ਜਾਇਜ਼ ਦਿੱਤੀ ਤੇ ਆਪਾਂ ਵੀ ਜਾਇਜ਼ ਕਿਸੇ ਦੇ ਘਰ ਦਾ ਸ਼ਿੰਗਾਰ ਬਣੂ ਕਰਮਾਂ ਵਾਲੀ।
ਆ ਹਾਂ ਹੂੰ ਹੂੰ ਨਹੀਂ ਸੋਹਣੀ ਆ ਬੱਚੀ ਬਈ।
ਹਾਂਜੀ ਹਾਂਜੀ
ਲਓ ਵੀ ਇਹ ਤਰਵੰਜਾ ਹਜ਼ਾਰ ਦੀ ਦੋਸਤੋ ਵੱਛੀ ਮਿਲ ਜੂਗੀ, ਪਿਆਰੀ ਆ।
ਹਾਂਜੀ ਹਾਂ
ਬਾਕੀ ਆ ਤੁਹਾਨੂੰ ਇੱਕ ਪਾਸੇ ਆਪਾਂ ਦਿਖਾ ਰਹੇ ਆ, ਬਹਿਣੀ ਵਾਲੇ ਪਾਸੇ ਥਣ ਥੁਣ ਚੰਗਾ।
ਹਾਂ ਵਿੱਥੀਆਂ ਬੁੱਥੀਆਂ ਵੀਰ ਜੀ ਬੜੀਆਂ ਵਾ, ਜਦੋਂ ਤੁਹਾਨੂੰ ਪਤਾ ਹੈ ਬੱਚਾ ਲੱਗਾ, ਜਦੋਂ ਥਣ ਪਸਮਿਆ ਇਹਨੇ ਫੁੱਲ ਕੱਢ ਜਾਣਾ ਕਰਮਾਂ ਵਾਲੀ ਨੇ, ਠੀਕ ਹੈ ਨਾ ਗੱਲ।
ਹਾਂ, ਚਬਾਈਆਂ ਚੁਬਈਆਂ ਜਾ ਕੇ ਚੰਗਾ ਬਣ ਜੂ ਹੋਰ।
ਆਹ ਵੇਖੋ, ਆਹ ਵੇਖੋ ਚਵਾਈਆਂ ਚੂਈਆਂ ਜਦੋਂ ਲੱਗ ਗਈਆਂ ਤੁਹਾਨੂੰ ਪਤਾ ਵਾ ਕਿ ਨਹੀਂ।
ਹਾਂ
ਬਾਕੀ ਇਹ ਗੱਲ ਹੈਗੀ ਆ ਵੀ ਵੱਡੀ ਗਾਂ ਦੀ ਵੀਰ ਜੀ ਚਲੋ ਇਹ ਗੱਲ ਹੈਗੀ ਆ ਪੱਚੀ ਛੱਬੀ ਕਿੱਲੋ ਵਾਲੀ ਦੀ ਆ ਕਰਮਾਂ ਵਾਲੀ।
ਹਾਂ
ਤੇ ਬਾਕੀ ਤੁਹਾਨੂੰ ਪਤਾ ਵਾ ਆਮ ਲੋਕਾਂ ਤੋਂ ਮਸ਼ੀਨਾਂ ਘਰਾਂ 'ਚ ਹੁਣ ਹੱਥਾਂ ਨਾਲ ਤੇ ਚੋਣ ਵਾਲਾ ਕੰਮ ਹੀ ਨਿਬੜਿਆ ਪਿਆ।
ਆਹਾ ਵੀ ਚਲੋ ਜਿਹੜੇ ਫਾਰਮਾਂ ਦੇ ਵਿੱਚ ਮਸ਼ੀਨਾਂ ਉੱਥੇ ਹੋਰ ਵੀ ਸੌਖਾ ਹੋ ਜੂ ਕੰਮ।
ਹਾਂ ਬਸ ਬਸ ਉੱਥੇ ਹੋਰ ਵੀ ਸੌਖਾ ਹੋਊ। ਬਾਕੀ ਇਹ ਗੱਲ ਹੈਗੀ ਆ ਚੰਗੇ ਫਾਰਮ ਕੋ ਵੀਰ ਜੀ ਚਲ ਗਈ ਵੱਛੀ ਬਣਨ ਵਾਲੀ ਆ, ਜੇ ਤੁਹਾਨੂੰ ਦੱਸਣ ਦਿਆਂ ਗੱਲ।
ਹਾਂ ਠੀਕ ਆ ਠੀਕ ਆ ਠੀਕ ਆ।
ਹਾਂ ਆਉਂਦਿਆਂ ਚੱਕਰਾਂ ਇਹਨੇ ਤੁਹਾਨੂੰ ਪਤਾ ਆਏ ਸੂਏ ਜਿੰਨੇ ਦੀ ਵੀਰ ਜੀ ਆਪਾਂ ਦੇਣੀ ਨਾ ਹੁਣ ਇਹ ਇਹ ਮੰਨ ਲਓ ਇਹ ਗੱਲ ਹੈਗੀ ਆ ਵੀ ਕਰਮਾਂ ਵਾਲੀ ਆਏ ਸੂਏ ਇਹਨੇ ਇੰਨੇ ਰੁਪਈਏ ਡਬਲ ਕਰਨੇ ਆ ਆਏ ਸੂਏ।
ਆ ਬਿਲਕੁਲ ਬਿਲਕੁਲ
ਹਾਂ ਕਿੱਥੇ ਤੁਹਾਨੂੰ ਪਤਾ ਇਹਨੇ ਜਾ ਕੇ ਜੇ ਤੁਹਾਨੂੰ ਦੱਸਾਂ ਛਿੱਗੀ ਫੇਰ ਜਵਾਨ ਫੇਰ ਕਿ ਨਹੀਂ।
ਬਿਲਕੁਲ ਠੀਕ ਆ।
ਹਾਂਜੀ ਹਾਂਜੀ ਹਾਂ
ਇਹ ਤੋਂ ਬਾਅਦ ਵੀਰ ਝੰਡੇ ਆਪਣੇ ਕੋਲ ਇੱਧਰ ਇੱਕ ਜੋੜਾ, ਇਹ ਤੋਕੜ ਗੱਬਣ ਵਹਿੜਾ ਨੇ, ਇਹ ਆਪਣੇ ਕੋਲ ਇਹ ਵੀ ਟੁੱਕੀ ਏ, ਇਹ ਟੁੱਕੀ ਆ।
ਹਾਂਜੀ ਹਾਂਜੀ ਇਹ ਵੀ ਟੁੱਕੀ ਵੀਰ ਜੀ ਤਿਆਰ ਆ।
ਇਹਦਾ ਸੂਆ ਕਿਵੇਂ ਆ ਇਹਦਾ?
ਹਾਂਜੀ ਇਹਦਾ ਵੀਰ ਜੀ ਸੂਆ ਚਲੋ ਆਪਾਂ ਉਹਦੇ ਘਰ ਦੇ ਘਰ ਵਾਲਿਆਂ ਨੇ ਆਖਿਆ ਆ ਵੀ ਮੰਨ ਲਾ ਇਹ ਗੱਲ ਹੈਗੀ ਆ ਵੀ ਤੀਜੇ ਸੂਏ ਇਹਨੇ ਸੂਣਾ ਵਾ।
ਆ ਠੀਕ ਆ।
ਬਾਕੀ ਇਹ ਗੱਲ ਹੈਗੀ ਆ ਵੀ ਤੁਹਾਨੂੰ ਪਤਾ ਜਦੋਂ ਨਾਰਮਲ ਸੇਵਾ ਦੇ ਵਿੱਚੋਂ ਵੀਰ ਜੀ ਡੰਗਰ ਨਿਕਲਦਾ ਨਾ, ਇੱਧਰ ਨੂੰ ਆ ਨਹੀਂ ਫਿਰ ਪੀਲੀ ਪਾਣੀ ਹੁਣ, ਤੇ ਤੀਜੇ ਸੂਏ ਉਹਨਾਂ ਨੇ ਆਖਿਆ ਵੀ ਸੋਹਣੀ।
ਆ ਹਾਂ
ਬਾਕੀ ਵੀਰ ਜੀ ਆਪਣੀ ਕੋਈ ਪਰਖ ਕਰ ਲੇ, ਦੰਦ ਖੁਰ ਵੇਖੋ ਐ ਪੂਰੇ ਵਹਿੜਾਂ ਵਹਿੜਾਂ ਵਾਲੇ ਆ।
ਠੀਕ ਆ। ਭਾਬੀ ਗਾਂ ਮੇਰਾ ਵੀਰ ਭਾਵੇਂ ਕੋਈ ਤੀਜੇ ਸੂਏ ਮੰਨ ਕੇ ਸੌਦਾ ਕਰ ਲਿਆ ਜੇ, ਤੋ ਦਿਨ ਲੈ ਜੇ, ਕਰਮਾਂ ਵਾਲੀ ਲੈ ਜੇ, ਦੋ ਲੈ ਜੇ, ਚਾਰ, ਹਫ਼ਤੇ ਦੇ ਅੰਦਰ ਅੰਦਰ ਸੂਪ ਹੋਊਗੀ ਇਹ ਵੀ।
ਹਾਂ ਦਾ ਹਾਂ ਹਾਂ ਹਾਂਜੀ ਹਾਂਜੀ
ਬਾਕੀ ਤੁਹਾਡੇ ਸਾਹਮਣੇ ਆ ਇਹ ਢਾਂਚਾ, ਠੀਕ ਆ ਜੀ। ਬੇਮਲੂਮੇ ਕੋਈ ਦੋ ਤੋਂ ਢਾਈ ਢਾਈ ਇੰਚ ਸਿੰਘ ਹੈਗੇ ਆ, ਪਰ ਜਿਹੜੇ ਰੇਟ ਦੀ ਮਿਲ ਜਾਣੀ ਆ, ਚਲੋ ਇੰਨੇ ਚ ਪਸ਼ੂ ਡਿਜ਼ਰਵ ਵੀ ਕਰਦਾ, ਠੀਕ ਆ ਜੀ।
ਹਾਂ ਹਾਂਜੀ ਹਾਂਜੀ
ਤੇ ਥਾਣ ਕਰਮ ਵਾਲੀ ਨੂੰ ਚਾਰੇ ਆ, ਮੁੱਠੀ ਮੁੱਠੀ ਥਾਣਾ, ਚੰਗੀ ਵੰਡ ਵਿਰਲਾ।
ਹਾਂ
ਆਹ ਦੇਖੋ,
ਬਾਕੀ ਜਿੰਨੀ ਵੀ ਆ ਵੀਰ ਜੀ ਬਿਲਕੁਲ ਸਾਰੀ ਕਰਮਾਂ ਵਾਲੀ ਨਰੋਈ ਆ, ਚੰਗੀ ਸੀਲੀਆਂ ਸਾਲੀਆਂ ਚੈ ਪੂਰਾ ਮੰਨ ਲਓ ਇਹ ਗੱਲ ਹੈਗੀ ਆ।
ਹਾਂ ਹਾਂ ਵੀ ਉਦਾਂ ਸੀਲ ਹੈ ਕਰਮਾਂ ਵਾਲੀ, ਉਦਾਂ ਇਹਨੇ ਕੀ ਆਖਣਾ।
ਹਾਂਜੀ ਹਾਂਜੀ ਤੇ ਬਾਕੀ ਕੱਦ ਕਾਠੇ ਵਾਲੀ ਆ ਥੋੜੀ, ਤੁਹਾਨੂੰ ਪਤਾ ਗਰਮੀ ਗੁਰਮੀ ਚ ਬੱਝੀ ਰਹੀ ਕਰਕੇ ਵੀਰ ਜੀ ਲਿੱਸੀ ਆ ਵੇਖੋ ਐ ਪੂਰਾ ਦੰਦ ਖੁਰ ਕਰਮਾਂ ਵਾਲੀ ਦਾ ਬਿਲਕੁਲ ਕਾਇਮ ਆ ਵੇਖੋ।
ਹਾਂ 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 ਲੈ ਠੀਕ ਆ, ਥੋੜਾ ਜਿਹਾ ਆ ਠੀਕ ਆ ਠੀਕ ਆ।
ਹਾਂ ਆ ਵੇਖੋ ਅਜੇ ਜੇ ਹੈਂ ਆ ਵੇਖੋ ਕੁੜੀ ਐ ਪੂਰੇ ਕੋਈ ਹਿੱਲਦਾ ਵੀ ਨਹੀਂ ਆ।
ਹਾਂ ਹਾਂ ਆ ਇਹ
ਤੇ ਬਾਕੀ ਚਲੋ ਇੰਨਾ ਵਾ ਵੀ ਜੇ ਕੋਈ ਚਲੋ ਚੰਗੀ ਸਾਂਭ ਕਰ ਲੂ ਕਰਮਾਂ ਵਾਲੀ ਦੀ ਤੇ ਫਿਰ ਇਹ ਆ ਵੀ ਨਹੀਂ।
ਹਾਂ ਚੰਗੀ ਹੈ ਵੀਰ ਝੰਡੇ, ਕਿੰਨੇ ਦਾ ਆਫਰ ਤੋਹਫਾ?
ਹਾਂ ਹਾਂ ਆ ਵੇਖੋ ਹੈਂ ਆ ਵੇਖੋ
ਚੰਗੀ ਆ।
ਥਣ ਵੇਖੋ ਨਾਲੇ। ਆ ਵੇਖੋ।
ਰੇਟ ਦੱਸੀਏ ਮੇਰਾ ਵੀਰ ਇਹਦਾ, ਲੋਕੀ ਭੈਣ ਭਰਾ ਆਪਣੇ ਬੇਸਬਰੇ ਹੋਏ ਫਿਰਦੇ, ਰੇਟ ਦੱਸੀਏ ਤੇ ਅਸੀਂ ਲਿਆਈਏ।
ਰੇ ਮੁੱਲ ਵੀਰ ਜੀ ਭਾਵੇਂ ਦਾ ਕਰ ਲਈਏ ਬੱਤੀ ਤੇ ਭਾਵੇਂ ਕਰ ਲਈਏ ਤੇਤੀ।
ਹਾਂ,
ਇਹ ਵੀਰ ਜੀ ਦੋ ਹਜ਼ਾਰ ਰੁਪਈਆ ਛੋੜ ਕਰ ਦਾਂਗੇ, ਤੀਹ ਚੋਂ ਅਠਾਈ ਦੀ ਦੇ ਦਈਏ।
ਅਠਾਈ ਦੀ। ਠੀਕ ਹੈ ਬਈ।
ਹਾਂਜੀ, ਬੱਚੀ ਨੇ ਆ ਵੇਖੋ, ਤੁਹਾਨੂੰ ਦੱਸਣ ਦਿਆਂ ਗੱਲ ਵੀ ਥਣ ਥੁਣਾ ਆ ਵੇਖੋ ਜਾਂਦੇ ਤੇ ਮੰਨ ਲਾ ਇਹ ਗੱਲ ਹੈਗੀ ਆ ਵੀ ਕੱਢ ਕੇ ਵੀ ਟੇਪ ਵੀ ਕਰਕੇ ਵਿਖਾ ਦਿੰਨੇ ਆ। ਵੇਖੋ ਹੈ ਤੇ ਹੈ ਆ ਵੇਖੋ, ਹਾਂ ਦੋ ਦਾ ਹੋ ਗਿਆ ਨਾ।
ਹਾਂ
ਓਏ ਕਮਰੀ ਆ ਵੇਖੋ ਤੀਜਾ,
ਹਾਂ,
ਆ ਵੇਖੋ ਚੌਥਾ।
ਆ ਲਓ ਜੀ। ਠੀਕ ਹੈ ਬਈ, ਠੀਕ ਹੈ,
ਹਾਂਜੀ, ਤੇ ਬਾਕੀ ਇਹ ਆ ਵੀ ਪੂਰੀ ਸੀਲ ਸਾਗ। ਚਲੋ ਜਦੋਂ ਤੁਹਾਨੂੰ ਪਤਾ ਇਦਾਂ ਡੰਗਰ ਦਾ ਦੁੱਧ ਕੱਢੀਏ ਉਦੋਂ ਤੇ ਤੁਹਾਨੂੰ ਪਤਾ ਡੰਗਰ ਕਰਦਾ ਹੀ ਆ, ਕਿ ਨਹੀਂ?
ਬਿਲਕੁਲ। ਉਹ ਚਲੋ ਤਿੱਪਣ ਤੇ ਤਾਂ ਪਸ਼ੂ ਹਿੱਲਦਾ ਜੁਲਦਾ ਹੀ ਆ। ਇਹ ਅਠਾਈ ਹਜ਼ਾਰ ਦੀ ਦੋਸਤੋ ਮਿਲ ਜੂਗੀ ਅੱਜ, ਠੀਕ ਆ।
ਹਾਂ, ਇੰਨਾ ਵਾ ਵੀ ਚਲੋ। ਹਾਂ
ਉਦਾਂ ਦੀ ਕੁਛ ਨਹੀਂ ਕਿ ਉਹ ਪੂਰੀ ਹੈ ਸੀਲ ਆ, ਧੀਰੀ ਧੂਰੀ ਆ।
ਹਾਂ, ਧੀਰੀ ਧੂਰੀ ਆ।
ਉਹ ਤੋਂ ਬਾਅਦ ਵੀਰ ਝੰਡੇ ਆਪਣੇ ਕੋਲ ਦੋ ਹਜ਼ਾਰ ਤੋਕੜ ਗੱਬਣ ਜੋੜੀ ਆ।
ਹਾਂਜੀ,
ਆਹ ਤੋਕੜ ਗੱਬਣ ਵੱਛੀ, ਇਹ ਕਿੰਨੇ ਮਹੀਨੇ ਦੇ ਗੱਬਣ ਆ?
ਇਹ ਵੀਰ ਜੀ ਚੌਂ ਮਹੀਨਿਆਂ ਦੀ ਗੱਭਣ ਆ, ਚੌਂ ਤੋਂ ਬਾਹਰ ਹੀ ਹੋਊਗੀ, ਚੌਂ ਚਾਰ ਹੀ ਲਾ ਲੇ ਕੋਈ ਮੇਰਾ ਵੀਰ ਭਰਾ।
ਹਾਂ ਹਾਂ
ਪੂਰੀ ਜੰਮੀ ਪਲੀ ਵੱਡੀ ਵਹਿੜ ਆ।
ਹਾਂ, ਠੀਕ ਆ।
ਹਾਂਜੀ ਹਾਂਜੀ,
ਲਓ ਵੀ ਇਹ ਦੋਸਤੋ ਗਿਆਰਾਂ ਮਹੀਨਿਆਂ ਦੀ ਗੱਬਣ ਆ।
ਹਾਂ
ਧਾਰਾਂ ਵੀ ਹੈਗੀਆਂ ਕੋਈ ਪੰਜ ਛੇ ਕਿਲੋ ਦੱਸਣ ਡਿਆ ਜੀ।
ਮੈਂ ਹੈਗਾ ਵੀਰ ਜੀ, ਇੰਨਾ ਹੈਗਾ ਵਾ।
ਠੀਕ ਆ,
ਹਾਂ, ਛੇ ਤੋਂ ਬਾਹਰ ਹੀ ਹੋਊਗਾ ਵੀਰ ਜੀ।
ਠੀਕ ਆ। ਲਓ ਵੀ ਪਲੀ ਪ੍ਰੀਤੀ ਪੂਰੀ ਹੈ ਕਰਮਾਂ ਵਾਲੀ ਗਾਂ, ਦੂਜਾ ਤੀਜਾ ਸੂਆ ਸੂੰਦੀ ਹੈ।
ਹਾਂ, ਕੋਈ ਛੇ। ਹਾਂਜੀ ਹਾਂਜੀ, ਦੁੱਧ ਵੀਰ ਜੀ ਇਹਦੇ ਕੋਲੇ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਅੱਠ ਕਿਲੋ ਹੀ।
ਠੀਕ ਆ।
ਤੇ ਇਹ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਪਹਿਲਾਂ ਚਲੋ ਉਹਨਾਂ ਬੰਦਿਆਂ ਨੇ ਆਖਿਆ ਚੈੱਕ ਕਰਾਈ ਆ, ਤੇ ਮੁੜ ਕੇ ਮੈਂ ਜਿੱਦਣ ਦੀ ਕਰਾ ਪਰਸੋਂ ਚੌਥ ਦੀ ਕਰਾਈ, ਕੱਲ ਪਰਸੋਂ ਹੀ ਸੱਚ।
ਹੂੰ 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 ਠੀਕ ਆ।
ਤੇ ਕਰਾਈ ਦੇ ਉਦੋਂ ਦਾ ਦੁੱਧ ਥੋੜਾ ਤੁਹਾਨੂੰ ਪਤਾ ਇੱਕ ਗਰਮੀ ਸੀ ਤੇ ਇੱਕ ਜਦੋਂ ਬਾਂਹ ਦੂਰੀ ਵਾਰੀ ਡੰਗਰ ਦੀ ਪੈ ਜੇ ਉਦੋਂ ਤੁਹਾਨੂੰ ਪਤਾ ਫਿਰ ਫਰਕ ਤੇ ਪੈਂਦਾ ਹੀ ਆ।
ਹਾਂ, ਪੈਂਦਾ ਹੀ ਆ
ਜੰਮੀ ਪਲੀ ਪੂਰੀ ਜੰਮ ਪਲੀਤੀ ਤੁਹਾਨੂੰ ਪਤਾ ਵੇਖੋ।
ਵੀ ਹੁਣ ਛੇ ਕਿਲੋ ਦੁੱਧ ਹੈਗਾ।
ਹਾਂ, ਛੇ ਕਿਲੋ ਵੀਰ ਜੀ ਦੁੱਧ ਹੈਗਾ ਵਧੀਆ, ਛੇ ਕਿਲੋ ਵੀਰ ਜੀ ਬਾਰਾਂ ਕਿਲੋ ਵਰਗਾ ਇਹਦਾ।
ਲਓ ਵੀ। ਹੂੰ, ਲਓ ਵੀ ਛੇ ਕਿਲੋ ਦੁੱਧ, ਬਾਕੀ ਪਲੀ ਪਲੀਤੀ ਵੇਖੋ, ਮੱਝ ਹੀ ਹੈ ਕਰਮ ਵਾਲੀ ਕੇ।
ਹਾਂ ਵੇਖੋ ਜੰਮੀ ਪਲੀ ਹਾਈਟ ਵੇਖੋ। ਹਾਂ ਹਾਂਜੀ ਹਾਂਜੀ, ਹਾਂ ਹਾਂ
ਵੇਖੋ ਢਾਂਚਾ ਢੂੰਚਾ ਕਰੋ ਚੈੱਕ। ਸੋ ਪਲੀ ਸਭੀ ਕਰਮ ਵਾਲੀ ਉਸੇ ਤਰ੍ਹਾਂ ਹੀ ਆ, ਚੌੜਾ ਪਿੱਠ ਪੁੜਾ, ਬਾਕੀ ਰਾਜੀ ਵੇਖੋ ਤੁਸੀਂ, ਠੀਕ ਆ ਜੀ।
ਹਾਂਜੀ, ਹਾਂ ਮਈ ਮਈਆਂ ਵਾਲਾ ਸਰੀਰ, ਮਈਆਂ ਵਾਲਾ ਸਰੀਰ ਲੱਗਾ ਵੀਰ ਜੀ ਸਾਰਾ ਹੀ ਵੈੜ ਨੂੰ ਵੇਖੋ।
ਗੋਲਾ ਗਾਲਾ ਬਹੁਤ ਆ ਬੈਠਦਾ। ਇਹ ਚਾਰ ਕਿ ਸਾਢੇ ਚਾਰ ਦੀ ਝੰਡੇ, ਚਾਰ ਕਿ ਸਾਢੇ ਚਾਰ ਮਹੀਨੇ ਦੀ?
ਹਾਂਜੀ, ਇੱਥੇ ਵੀਰ ਜੀ ਚਾਰ ਸਵਾ ਚਾਰ ਲਾ ਲੇ ਕੋਈ, ਮੰਨ ਲਓ ਇਹ ਗੱਲ ਹੈਗੀ ਕੋਈ ਦਸ ਪੰਦਰਾਂ ਦਿਨ ਇੱਧਰ ਉੱਧਰ ਹੀ ਹੋ ਸਕਦਾ, ਤੁਹਾਨੂੰ ਪਤਾ ਬਾਹਲਾ ਨਹੀਂ।
ਆ
ਮੰਨ ਲਓ ਇਹ ਗੱਲ ਹੈਗੀ ਆ ਵੀ ਤੇ ਜਿਹੜਾ ਕੋਈ ਮਹੀਨਿਆਂ ਦੋ ਮਹੀਨਿਆਂ ਦਾ ਉਹ ਫਰਕ ਨਹੀਂ ਕੋਈ ਹੁੰਦਾ।
ਠੀਕ ਹੈ, ਠੀਕ ਹੈ,
ਚੌਂ ਦੀ ਲਾਲੇ ਸੀਲ ਸਲੱਗ ਵੀ ਜੀ ਇਹ ਵੀ ਵੇਖੋ, ਨਹੀਂ ਤੇ ਤੁਹਾਨੂੰ ਪਤਾ ਜਿਹੜੀਆਂ ਕਰਾਓਸ ਆ ਨਾ ਉਹ ਤੁਹਾਨੂੰ ਪਤਾ ਵੇਖੋ ਲਾਗੇ ਨਹੀਂ ਲੱਗਣ ਦਿੰਦੀਆਂ।
ਠੀਕ। ਹਾਂ ਹਾਂ,
ਹੈਂ, ਥਣ ਥੁਣ ਵੇਖੋ ਕਿੱਡਾ ਗੋਲ ਥਣ ਵਧੀਆ ਲੱਗਾ।
ਲਓ ਵੀ ਕਰੋ ਚੈੱਕ, ਠੀਕ ਹੈ ਜੀ।
ਹਾਂਜੀ, ਚਵਾ ਚੂ ਵਧੀਆ ਐਨ।
ਪੂਰੀ ਸੀਲ ਸਾਊ ਆ ਕਰਮਾਂ ਵਾਲੀ, ਤੇ ਚਾਰ ਦੀ ਲਾ ਲਿਓ, ਸਾਢੇ ਚੌਂ ਦੀ ਲਾ ਲਿਓ ਜੀ।
ਹਾਂ
ਇੱਥੇ ਇੱਕ ਗੱਬਣ ਵੀ ਹੈਗੀ ਆ।
ਹਾਂ ਹਾਂਜੀ,
ਅੱਛਾ ਵੀਰ, ਤੋਕੜ ਗੱਬਣ ਵੈੜ ਇਹ ਕਿੰਨੇ ਦੀ ਹੋ ਰਹੀ ਹੈ ਅੱਜ?
ਇਹ ਵੀਰ ਜੀ ਆਪਾਂ ਮੰਨ ਲਓ ਇਹ ਗੱਲ ਹੈਗੀ ਆ ਵੀ ਮੁੱਲ ਇਹਦਾ ਵੀਰ ਜੀ ਭਾਵੇਂ ਚਾਲੀ ਕਰ ਲਈਏ ਤੇ ਭਾਵੇਂ ਪੰਤਾਲੀ ਕਰ ਲਈਏ, ਪੰਤਾਲੀ।
ਹਾਂਜੀ,
ਇਹ ਵੀਰ ਜੀ ਛੱਤੀ ਹਜ਼ਾਰ ਦੀ ਹਾਂ ਨਾ।
ਛੱਤੀ ਦੀ।
ਹਾਂਜੀ, ਛੱਤੀ ਦੀ ਹਾਂ ਨਾ।
ਠੀਕ ਆ। ਲਓ ਵੀ ਇਹ ਛੱਤੀ ਹਜ਼ਾਰ ਦੀ ਮਿਲੂਗੀ, ਠੀਕ ਆ ਜੀ।
ਹਾਂਜੀ ਹਾਂ ਹੂੰ
ਗੱਬਣ ਤੋਕੜ ਵੈੜ ਆ, ਬਾਕੀ ਕਾਫੀ ਡਿਮਾਂਡ ਰਹਿੰਦੀ ਇਹਨਾਂ ਦਿਨਾਂ ਦੇ ਵਿੱਚ ਤੋਕੜ ਗੱਬਣ ਨਗ ਦੀ।
ਹਾਂ ਹਾਂ।
ਤੇ ਛੇ ਕਿਲੋ ਧਾਰਾਂ ਨੇ, ਠੀਕ ਆ ਜੀ। ਬਾਕੀ ਅੱਗੇ ਮੇਰਾ ਭਰਾ ਚਲੋ ਕੋਈ ਵੰਡ ਵੁੰਡ ਚੰਗਾ ਹੱਥ ਉੱਤੇ ਰੱਖੀ ਆ।
ਬਾਕੀ ਇਹ ਨਾ ਚਲੋ ਇੰਨਾ ਵਾ ਵੀਰ ਜੀ ਹਰਿਆ ਹੁਰਿਆ ਪੈਣ ਲੱਗਾ ਨਾ, ਤੂੜੀ ਪੈਂਦੀ ਰਹੀ ਆ।
ਆ
ਅਸੀਂ ਅੱਜ ਹੀ ਹਰੇ ਨੂੰ ਤੁਹਾਨੂੰ ਦੱਸਣ ਦਿਆਂ ਗੱਲ ਆਵੇ ਹੱਥ ਲਾਇਆ, ਅੱਜ ਹੀ ਹਰਿਆ ਬੜੇ ਦਿਨ ਹੋ ਗਏ, ਅੱਜ ਹੀ ਪਾਇਆ ਕਰਮਾਂ ਵਾਲੀਆਂ ਨੂੰ ਥੋੜਾ ਥੋੜਾ, ਉਹ ਵੀ ਪ੍ਰਸ਼ਾਦ ਵਾਂਗੂ ਹੀ।
ਆ ਠੀਕ ਹੈ, ਠੀਕ ਆ, ਠੀਕ ਆ, ਠੀਕ ਆ। ਪ੍ਰਸ਼ਾਦ ਵਾਂਗੂ ਵੰਡ, ਪਹਿਲਾ ਇੱਕ ਅੱਧਾ ਦਿਨ ਤਾਂ ਪ੍ਰਸ਼ਾਦ ਵਾਂਗੂ ਵੰਡੀ ਦਾ।
ਹਾਂਜੀ, ਵੰਡਵਾਂ ਹੀ। ਹਾਂਜੀ ਹਾਂਜੀ। ਤੇ ਜੇ ਇਹਨੂੰ ਹਰਿਆ ਹੁਰਿਆ ਕਰਮਾਂ ਵਾਲੀ ਨੂੰ ਪੈਣ ਲੱਗ ਪਿਆ ਨਾ, ਦੋ ਵਾਰੀ ਵੀਰ ਜੀ ਚੈੱਕ ਹੋਈ ਆ, ਇੱਕ ਵਾਰੀ ਉਹਨਾਂ ਬੰਦਿਆਂ ਕਰਾਈ, ਦੂਜੀ ਵਾਰੀ ਆਪਾਂ ਕਰਾਈ ਆ।
ਹਾਂ, ਕਨਫਰਮ ਹੀ ਹੈ ਪੂਰਾ ਕੰਮ।
ਹਾਂਜੀ ਹਾਂਜੀ, ਕਨਫਰਮ ਆ ਪੂਰਾ ਐ ਨਾ, ਕੋਈ ਗੱਲ ਨਹੀਂ। ਬਾਕੀ ਜੇ ਕਹੇ ਵੀਰ ਭਰਾ ਨੂੰ ਮੰਨ ਲਾ ਇਹ ਗੱਲ ਹੈ ਕਿ ਆਪਾਂ ਡਾਕਟਰ ਦਾ ਨੰਬਰ ਦੇ ਦਾਂਗੇ, ਜੇ ਡਾਕਟਰ ਨੂੰ ਸੱਦ ਕੇ ਜਿਹੜੀ ਵੀ ਆਪਣੀ ਕਿਸੇ ਨੇ ਚੈੱਕ ਕਰਾਉਣੀ ਆ, ਪੈਸੇ ਦੇ ਕੇ ਤੇ ਆਪਦੀ ਮਨ ਮਰਜ਼ੀ ਦੇ ਨਾਲ ਵੀਰ ਜੀ ਚੈੱਕ ਕਰਾ ਲੇ।
ਹੂੰ, ਬਸ ਤਸੱਲੀ ਕਰੇ ਕੋਈ ਕਰਨੀ ਚਾਹਵੇ, ਜੇ ਉਸੇ ਤੇ ਡਿਪੈਂਡ ਰਹਿਣਾ ਚਾਹੁੰਦਾ ਤੇ ਗੱਲ ਵੀ ਕਰ ਲਈ।
ਹਾਂਜੀ ਹਾਂਜੀ, ਤਸੱਲੀ ਕਰੇ ਆਪਣੀ। ਹਾਂ, ਉਹਦੇ ਨਾਲ ਆਪਾਂ ਉਹਦਾ ਨੰਬਰ ਦੇ ਦਾਂਗੇ ਡਾਕਟਰ ਦਾ, ਸਾਰਾ ਕੁਛ ਇਹ ਗੱਲ ਹੈਗੀ ਆ ਆਪਾਂ ਆਪਣੇ ਕੋਲ ਆ।
ਹਾਂ ਬਸ ਠੀਕ ਆ।
ਹਾਂਜੀ ਹਾਂਜੀ
ਅੱਛਾ ਵੀਰ ਝੰਡੇ, ਇੱਕ ਆਪਣੇ ਕੋਲ ਇੱਧਰ ਲਾਸਟ ਦੇ ਵਿੱਚ ਆ ਵੀ ਵੈੜ ਤੋਕੜ ਗੱਬਣ ਆ, ਵੱਡੇ ਢਾਂਚੇ ਦੀ ਆ।
ਹਾਂ ਹਾਂਜੀ।
ਇਹਨੂੰ ਕਿੰਨੇ ਕੁ ਟਾਈਮ ਦੀ ਅੱਗੇ ਹੋ ਗਈ ਗੱਬਣੇ?
ਇਹ ਵੀਰ ਜੀ ਸਾਢੇ ਤਿੰਨਾਂ ਤੋਂ ਲੈ ਕੇ ਚੌਂ ਦੇ ਵਿੱਚ।
ਸਾਢੇ ਤਿੰਨਾਂ ਤੋਂ ਚੌਂ ਦੇ ਵਿੱਚ।
ਹਾਂਜੀ, ਤੇ ਸੀਲੀਆਂ ਸੂਲੀਆਂ ਵੀਰ ਜੀ ਇਹਦੇ ਪੂਰੀਆਂ ਵੇਖੋ। ਹੈਂ, ਇਹਦਾ ਵੀਰ ਜੀ ਗਰਮੀ ਦਾ ਕਰਕੇ ਬਿਲਕੁਲ ਇਹਨੂੰ ਵੰਡ ਕਰਮ ਵਾਲੀ ਨੂੰ ਵਿਖਾਇਆ ਵੀ ਨਹੀਂ ਜੀ, ਐਦਾਂ ਹੀ ਬਹਿ ਕੇ ਇਹਦੇ ਥੱਲੇ ਇਹ ਚੋਈ ਦੀ ਜੇ।
ਠੀਕ ਆ। ਅੱਛਾ ਵੀਰ ਝੰਡਾ, ਇਹਦੇ ਥੱਲੇ ਦੁੱਧ ਵੀ ਹੈਗਾ ਹੁਣ ਕਿੰਨਾ?
ਦੁੱਧ ਵੀਰ ਜੀ ਇਹਦੇ ਕੋਲੇ ਹੁਣ ਜਿਹੜਾ ਚੋ ਲੈਣਾ ਵੀਰ ਜੀ, ਉਹ ਹੋਵੇ ਪੰਜ ਹੋਵੇ ਛੇ, ਇੱਥੇ ਕਿ ਪੰਜ ਛੇ ਦੇ ਵਿੱਚ ਵਿੱਚ ਹੈਗਾ।
ਹਾਂ, ਵੀ ਪੰਜ ਛੇ ਪੰਜ ਛੇ ਆ।
ਹਾਂਜੀ ਹਾਂਜੀ ਹਾਂਜੀ, ਪੰਜ ਛੇ ਪੰਜ ਛੇ ਕਿਲੋ ਦੁੱਧ ਹੈਗਾ।
ਠੀਕ ਆ ਵੀ ਵੀ ਸਾਢੇ ਤਿੰਨਾਂ ਮਹੀਨੇ ਦੀ ਇਹ ਵੀ ਕਨਫਰਮ ਹੀ ਆ ਹਨਾ।
ਹਾਂ ਹਾਂਜੀ ਹਾਂਜੀ, ਕਨਫਰਮ ਵੀਰ ਜੀ ਚੈੱਕ ਹੋਈ ਆ।
ਬਿਲਕੁਲ
ਆਪਾਂ ਇਹ ਗੱਲ ਹੈਗੀ ਆ, ਆਪਾਂ ਚੈੱਕ ਕਰਾਈ ਆ। ਕੋਈ ਮੰਨ ਲਾ ਇਹ ਗੱਲ ਹੈਗੀ ਆ ਵੀ ਆਪਣੇ ਵੱਲੋਂ ਮੰਨ ਲਾ ਇਹ ਗੱਲ ਹੈਗੀ ਆ, ਭਲਾ ਕੋਈ ਕਰਾ ਲੇ ਜੀ, ਸਦਕੇ ਕਰਾ ਲੇ, ਕੋਈ ਗੱਲ ਨਹੀਂ ਆ।
ਠੀਕ ਆ। ਹਾਂ ਠੀਕ ਆ, ਠੀਕ ਆ। ਲਓ ਵੀ ਇਹ ਸਾਢੇ ਤਿੰਨਾਂ ਮਹੀਨੇ ਦੀ ਗੱਭਣ ਤੇ ਪੰਜ ਛੇ ਕਿਲੋ ਦੁੱਧ ਇਸ ਵਕਤ।
ਹਾਂਜੀ ਹਾਂਜੀ, ਆਪ ਹਾਂ ਹਾਂ
ਬਾਕੀ ਥੋੜੀ ਜਿਹੀ ਸਾਂਭਣ ਵਾਲੀ ਹੈ ਵੈੜ, ਕੱਦ ਬੁੱਤ ਵਾਲੀ ਹੈ, ਵੱਡੀ ਹੈ, ਇਸ ਕਰਕੇ ਥੋੜੀ ਜਿਹੀ ਸੇਵਾ ਮੰਗਦੀ ਆ।
ਹਾਂ
ਉਹ ਤੁਸੀਂ ਵੇਖ ਕੇ ਢਾਂਚੇ ਤੋਂ ਦੇਖ ਹੀ ਲੈਣਾ, ਠੀਕ ਆ ਜੀ, ਜੱਜਮੈਂਟ ਕਰ ਹੀ ਲੈਣੀ ਆ।
ਹਾਂਜੀ ਹਾਂਜੀ ਹਾਂ
ਵੈਸੇ ਰੰਗ ਰੁੰਗ ਡੱਬੀ ਹੈ ਵੈੜ ਤੇ ਬੁੱਤ ਬੱਤ ਚੰਗਾ, ਜਿੱਦਾਂ ਆਪਾਂ ਇੱਕ ਨਾਰਮਲ ਫਾਰਮਾਂ ਦੇ ਵਿੱਚ ਵੈੜਾਂ ਵੇਖਦੇ ਆ, ਕੱਦ ਵਾਲੇ ਪਾਸੇ ਕੋਈ ਘਾਟ ਨਹੀਂ ਗੀ।
ਹਾਂ ਹਾਂ
ਬਾਕੀ ਕਰਮਾਂ ਵਾਲੀ ਸਾਂਭਣ ਵਾਲੀ ਆ, ਕੋਈ ਚੰਗੀ ਸੇਵਾ ਵਾਲਾ ਮੇਰਾ ਭਰਾ ਲੈ ਗਿਆ ਤੇ ਅੱਜ ਤੁਹਾਨੂੰ ਜਾਇਜ਼ ਮਿਲ ਜੂਗੀ।
ਹਾਂ।
ਚਲੋ ਕੋਈ ਦੋ ਪੰਜ ਚਾਰ ਮਹੀਨੇ ਸਾਂਭ ਕੇ ਗਾਂਹ ਚੰਗੇ ਪੈਸੇ ਰਲਾਊਗੀ ਇਹ ਵੀ ਕਰਮਾਂ ਵਾਲੀ।
ਗੱਲ ਇਹ ਆ ਵੀਰ ਜੀ, ਕੋਈ ਜਿੰਨੇ ਚ ਇਹਨਾਂ ਕਰਮਾਂ ਵਾਲੀਆਂ ਨੇ, ਜਿੰਨੇ ਚਿਰ ਚ ਇਹਨਾਂ ਨੇ ਡਬਲ ਤੋਂ ਡਬਲ ਹੋਣਾ ਨਾ, ਇਹਨੂੰ ਆ ਪੁੱਤ, ਇਹਨੂੰ ਆ, ਠੀਕ ਹੈ ਨਾ ਗੱਲ, ਓਨੇ ਚਿਰ ਦੇ ਵਿੱਚ ਵੀਰ ਜੀ ਕੋਈ ਕੋਈ ਵੀ ਜਿਹੜੀ ਐਫ ਡੀ ਉਹ ਨਹੀਂ ਡਬਲ ਹੋਣੀ।
ਆ ਆ
ਤੇ ਸੂਣਾ ਵਾ ਕਰਮਾਂ ਵਾਲੀ ਨੇ, ਠੀਕ ਹੈ ਨਾ ਗੱਲ।
ਆ
ਜਾ ਕੇ ਮੰਨ ਲਓ ਇਹ ਗੱਲ ਹੈਗੀ ਆ ਵੀ ਅੱਸੂ ਅੱਸੂ ਕੱਤਿਆਂ ਦੇ ਵਿੱਚ ਇਹਨੇ ਕਰਮਾਂ ਵਾਲੀ ਨੇ ਸੂਣਾ।
ਪੂਰੇ ਪੂਰੇ ਟਿਕਾਣੇ ਤੇ ਸੂੰਦੀ ਆ।
ਹਾਂ, ਕੱਤੇ ਮੱਗਰ ਦੇ ਵਿੱਚ ਮੰਨ ਲਓ ਇਹ ਜਿਹੜਾ ਵਾ।
ਇਹ ਆਪਾਂ ਅੱਜ ਵੀਰ ਝੰਡੇ ਕਿੰਨੇ ਦੀ ਦੇ ਰਹੇ ਆ?
ਹੈਂ, ਮੁੱਲ ਵੀਰ ਜੀ ਇਹਦਾ ਵੀ ਚਾਲੀ ਹਜ਼ਾਰ ਰੁਪਈਆ, ਇਹ ਵੀ ਵੀਰ ਜੀ ਉਹਦੇ ਓਨੇ ਦੀ ਦੇ ਦਾਂਗੇ, ਇੱਕੋ ਰੇਟ ਤੇ ਦੇ ਦਾਂਗੇ ਛੱਤੀ ਦੀ।
ਕਿੰਨੇ ਦੀ? ਆ ਇੱਕੋ ਰੇਟ ਤੇ ਦੇ ਦਈਏ ਦੋਵੇਂ ਛੱਤੀ ਛੱਤੀ।
ਹਾਂਜੀ ਜੀ ਹਾਂ ਹਾਂ।
ਚਲੋ ਇੱਕ ਪਠੋਰਾ, ਠੀਕ ਆ ਜੀ, ਇਹ ਵੀ ਵੀਰ ਝੰਡਾ ਸਿੰਘ ਹੋਣਾ ਦੇ ਕੋਲ ਆ। ਝੰਡੇ ਵੀਰ, ਜਿਹੜਾ ਪਠੋਰਾ ਇਹਦੀ ਉਮਰ ਕਿੰਨੀ ਕੁ ਵੀਰੇ?
ਇਹਦੀ ਇਹ ਇਹ ਵੀਰ ਜੀ ਪੱਠ ਦੋਂਦੀ ਆ।
ਅੱਠ ਦੋਂਦੀ ਆ।
ਹਾਂ
ਲਓ ਵੀ ਆਹ ਪਾਠਾ ਵੱਡੀ ਜਿਹੜੀ ਬਲੈਕ ਰੰਗ ਦੇ ਵਿੱਚ ਆ, ਇਹ ਪਾਠਾ ਬੱਕਰੀ, ਠੀਕ ਆ ਜੀ, ਇਹ ਦੋ ਦੰਦ ਆ, ਮੂੰਹੋਂ ਦੰਦੀ ਕਨਫਰਮ ਆ।
ਹਾਂਜੀ, ਆ ਵੇਖੋ। ਹਾਂਜੀ ਹਾਂਜੀ,
ਤੇ ਆਹ ਜਿਹੜਾ ਬੱਚਾ ਇਹ ਕਿੰਨੇ ਪੰਜਾਂ ਛੇ ਸੱਤਾਂ ਮਹੀਨਿਆਂ ਦਾ ਹੈ?
ਖੀਰਾ ਖੀਰਾ ਇਹ ਖੀਰਾ ਜੇ।
ਅੱਠਾਂ ਸੱਤਾਂ ਕੁ ਮਹੀਨਿਆਂ ਦਾ।
ਹਾਂ
ਲੈ ਵੀ ਇਹ ਅੱਠਾਂ ਸੱਤਾਂ ਮਹੀਨਿਆਂ ਦਾ ਹੋਊਗਾ, ਠੀਕ ਆ ਜੀ।
ਹਾਂ,
ਸੋ ਇਹ ਜਿਹੜਾ ਤੁਸੀਂ ਵੇਖੋ ਪਠੋਰਾ ਤੇ ਪੱਠ।
ਬਾਕੀ ਚਲੋ ਬਹੁਤ ਵਧੀਆ ਵੀਰ ਜੀ। ਆ ਵੇਖੋ ਕਰ ਦਈਏ ਹੈਂ ਮੁੱਲ ਭਾਵੇਂ ਵੀਰ ਜੀ ਵੀਹ ਕਰਾ ਲੇ ਕੋਈ, ਭਾਵੇਂ ਕਰਾ ਲੇ ਬਾਈ, ਠੀਕ ਹੈ ਨਾ ਗੱਲ।
ਜੋੜੀ ਦਾ ਕਰਦੇ, ਜੋੜੀ ਦਾ ਕਰਦੇ ਆ। ਹਾਂ,
ਇਹ ਜੋੜਾ ਵੀਰ ਜੀ ਆਪਾਂ ਹਾਂ ਨਾ ਦੇ ਦਈਏ ਸਤਾਰਾਂ ਹਜ਼ਾਰ ਦਾ।
ਸਤਾਰਾਂ ਦਾ
ਹਾਂ, ਸਤਾਰਾਂ ਦਾ। ਹੈਂ,
ਹੌਲਾ ਕੋਈ ਜਾਇਜ਼ ਕਰਕੇ ਦੇ ਦਈਏ ਕੰਮ।
ਹੌਲਾ ਹਜ਼ਾਰ ਛੱਡ ਦਾਂਗੇ ਵੀਰ ਜੀ, ਸੋਲਾਂ ਦੀਆਂ ਦੇ ਦਾਂਗੇ, ਸੋਲਾਂ ਦੇ ਦੇ ਦਾਂਗੇ।
ਸੋਲਾਂ ਦਾ।
ਹਾਂ, ਆਹ ਵੇਖੋ ਵੀ ਚੰਗੀ ਆ, ਮੰਨ ਲਓ ਇਹ ਗੱਲ ਹੈਗੀ ਪੱਠ ਚਲੋ ਸਾਂਭੀ ਕੀਤੀ ਜਾਵੇ, ਤੁਹਾਨੂੰ ਪਤਾ ਵਾ ਬਣਨ ਵਾਲੀ ਆ ਜੇ ਚਲੋ ਕੋਈ ਵਿੱਚ ਬੱਕਰਾ ਨਹੀਂ।
ਹਾਂ ਬਿਲਕੁਲ ਬਿਲਕੁਲ
ਹਾਂ, ਭਾਵੇਂ ਸਵੇਰੇ ਬਣ ਜੇ ਕਰਮਾਂ ਵਾਲੀ।
ਠੀਕ ਆ। ਲਓ ਵੀ ਇਹ ਸੋਲਾਂ ਹਜ਼ਾਰ ਦਾ ਜੋੜਾ ਮਿਲ ਜੂਗਾ।
ਹਾਂਜੀ ਹਾਂਜੀ ਹਾਂ
ਬਾਕੀ ਸਿੰਗਲ ਸਿੰਗਲ ਕਿਸੇ ਭਰਾ ਨੇ ਲੈਣਾ, ਉਹਦੇ ਲਈ ਤੁਸੀਂ ਖਾਸ ਤੌਰ ਤੇ ਫੋਨ ਤੇ ਪੁੱਛ ਲਿਆ ਜੇ ਵੀ ਜਿਹੜਾ ਬਿਲਕੁਲ ਪੱਠ ਹੈ ਉਹਦਾ ਕੀ ਰੇਟ ਤੇ ਪਟੋਰੇ ਇਕੱਲੇ ਦਾ ਕੀ ਰੇਟ।
ਹਾਂ
ਜੋੜੀ ਕਿਸੇ ਨੇ ਪਾਉਣੀ ਹੈ ਤੁਹਾਨੂੰ ਦੱਸ ਹੀ ਦਿੱਤਾ ਸੋਲਾਂ ਹਜ਼ਾਰ, ਹਾਂ ਜਾਂ ਨਾ।
ਹਾਂਜੀ ਹਾਂਜੀ ਹਾਂਜੀ।
ਵੀਰ ਝੰਡੇ ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ। ਦੂਜਾ ਨੰਬਰ ਹੈਗਾ ਜੀ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ।
ਕਹੇ ਮੇਰੇ ਵੀਰ ਭਰਾ ਨੇ ਦੂਰੋਂ ਨੇੜੇ ਆਉਣਾ ਤੇ ਗ੍ਰੈਂਡ ਕੈਰੋਂ ਦੀ ਲੋਕੇਸ਼ਨ ਲਾ ਕੇ ਆ ਜੇ, ਆਮ ਤਕਰੀਬਨ ਭੈਣ ਭਰਾਵਾਂ ਨੂੰ ਪਤਾ ਹੀ ਆ।
ਹਾਂ
ਤੇ ਬਾਕੀ ਇਹ ਗੱਲ ਹੈਗੀ ਆ ਵੀ ਗ੍ਰੈਂਡ ਕੈਰੋਂ ਦੀ ਲੋਕੇਸ਼ਨ ਲਾ ਲੇ ਵੀਰ ਜੀ।
ਕਰੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।